ਲੈ ਦੇਖ ਲੈ ਕੁੜੀ ਜੀ ਨਾ ਕਦੋਂ ਦੀ ਗਈ ਹੈ, ਦੋ ਘੰਟੇ ਹੋ ਗਏ ਗਈ ਨੂੰ। ਕੰਮ ਵੇਲੇ ਟਲ ਜਾਂਦੀ ਹੈ, ਚਲਾਕ ਬਹੁਤ ਹੈ। ਉਹੀ ਕਹਿ ਦਿੰਦੇ ਨੇ ਕਿ ਭੋਲੀ ਹੈ ਵਿਚਾਰੀ। ਕਿੰਨਾ ਚਿਰ ਹੋ ਗਿਆ ਦੇਖ ਲਾ ਨੀ। ਉਹ ਤੇ ਚਾਚੀ ਕੋਲੇ ਬੈਠੀ ਹੋਣੀ, ਬਸ ਗੱਲਾਂ ਮਾਰੀ ਜਾਂਦੀ ਹੋਊਗੀ। ਹਮ, ਹਜੇ ਨਹੀਂ ਆਉਂਦੀ ਗੀ। ਪੂਰਾ ਐਂ ਆਊਗੀ ਉਡੀਕ ਕੇ ਵੀ ਜਦੋਂ ਭਾਬੀ ਨੇ ਕੰਮ ਕਰ ਲਿਆ ਨਾ ਸਾਰਾ, ਉਦੋਂ ਆ ਕੇ ਬਹਿ ਜੂਗੀ। ਉਦੋਂ ਆਉਣ ਸਾਰ ਕਹਿ ਦੂ ਚਾਹ। ਚੱਲ ਮੈਂ ਤਾਂ ਕਹਿੰਦੀ ਸੀ ਪੈ ਜਾ ਘੰਟਾ, ਅੱਜ ਧੁੱਪ ਵੀ ਹੈ ਨਹੀਂ, ਠੀਕ ਠਾਕ ਜਿਹੀ ਆ ਹਨਾ, ਮੱਧਮ ਜਿਹੀ ਨਿਕਲੀ ਆ ਧੁੱਪ। ਤੇ ਪੈਣੀ ਆ ਘੰਟਾ, ਇੰਨੇ ਆ ਜੂਗੀ, ਬਥੇਰਾ ਦਿਮਾਗ ਖਾਊਗੀ ਆ ਕੇ ਉਹਨੇ, ਆਰਾਮ ਕਰ ਲਾ, ਆਈ ਜਾਣਾ ਮੈਂ ਤਾਂ।
ਮੈਂ ਤਾਂ ਸਹੁਰਿਆਂ ਤੋਂ ਵੀ ਆ ਗਈ, ਹੁਣ ਪਤਾ ਨਹੀਂ ਮਾਂ ਕੀ ਬੋਲੂਗੀ। ਉਧਰ ਭੂਆ ਇਹੋ ਜਿਹੀ ਆ ਗਈ, ਪਤਾ ਨਹੀਂ ਘਰੇ ਕੋਈ ਹੋਊਗਾ ਵੀ ਕਿ ਨਹੀਂ। ਮੰਮੀ,
ਆਹ ਕਿਵੇਂ ਆਉਂਦੀ ਆ ਕੁੜੀ ਤੇਰੀ?
ਸਤਿ ਸ਼੍ਰੀ ਅਕਾਲ ਮੰਮੀ।
ਤੂੰ ਕਿਵੇਂ? ਸਤਿ ਸ੍ਰੀ ਅਕਾਲ।
ਪਹਿਲਾਂ ਐਂ ਪੁੱਛਿਆ ਕਰ ਤੂੰ।
ਤੇ ਫਿਰ ਨਾ ਦੱਸਿਆ ਨਾ ਕਰਿਆਗਾ।
ਮੈਂ ਤਾਂ ਆ ਗਈ ਬਸ। ਮਿਲਣ ਆਈ, ਮਿਲਣ ਆਈ ਆ।
ਆਏ ਕਿਵੇਂ ਆ ਗਈ? ਕੋਈ ਫੋਨ ਫਾਨ ਤਾਂ ਕੀਤਾ ਨੀਗਾ।
ਮਿਲਣ ਨਹੀਂ ਆ ਸਕਦੀ?
ਆਏ ਹੈ?
ਤੇ ਹੋਰ ਇੱਕ ਸੂਟ ਲਿਆਈ ਆ ਮੈਂ, ਕੋਈ ਬਾਹਲੇ ਲੈ ਕੇ ਆਈ ਆ?
ਮੈਨੂੰ ਤਾਂ ਲੱਗਦਾ ਨੀ। ਤੂੰ ਮਿਲਣ ਨੀ ਕਹਿਣੀ ਹੁੰਨੀ ਹੈਗੀ ਜਦੋਂ ਮੈਂ ਮਿਲਣਾ ਹੀ। ਸੱਚੋ ਸੱਚੀ ਦੱਸ ਦੇ।
ਤੇ ਫਿਰ ਮਿਲਣੀ ਆਈ ਆ ਮੰਮੀ, ਮਿਲਣੀ ਆਈ ਆ। ਆ ਦੇਖ ਲੈ, ਇੱਕੋ ਹੀ ਲਿਆਈ ਆ, ਬਾਹਲੇ ਨੀ।
ਉਹ ਤਾਂ ਚੱਲ ਠੀਕ ਆ, ਮਿਲਣ ਤਾਂ ਆ ਗਈ ਪੁੱਤ, ਫੋਨ ਫਾਨ ਤਾਂ ਕਰ ਦਿੰਦੀ, ਨਾਲੇ ਐ ਇਕੱਲੀ ਆ ਗਈ। ਤੇ ਗੁਰਪ੍ਰੀਤ ਨੀ ਆਇਆ ਨਾਲ ਤੇਰੇ?
ਮੰਮੀ ਉਹ ਨਹੀਂ ਆਇਆ, ਉਹ ਕਹਿੰਦਾ ਮੈਂ ਤਾਂ ਕੰਮ ਤੇ ਛੁੱਟੀ ਨਹੀਂ ਮਿਲਦੀ ਗੀ।
ਮੈਨੂੰ ਨੀ ਲੱਗਦਾ ਗਾ। ਆ
ਲੈ ਤੂੰ ਤਾਂ ਸ਼ੱਕ ਕਰਨ ਲੱਗ ਜਾਂਦੀ ਆ। ਜਾ ਮੰਮੀ।
ਆਈਂ ਕਰਦੀ ਹੁੰਨੀ ਆ ਤੂੰ, ਆਹ ਦੰਦ ਜੇ ਕੱਢੀ ਜਾਂਦੀ ਆ ਜਿਹੜੇ। ਤੇ ਉਹ ਛੱਡ ਜਾਂਦਾ ਫਿਰ।
ਸਰੇ ਪਏ ਮੰਮੀ ਤੇਰੇ ਆ। ਉਹ ਕਹਿੰਦਾ ਛੁੱਟੀ ਨਹੀਂ ਮਿਲਦੀ, ਹੁਣ ਕਿੱਥੋਂ ਲਿਆਵਾਂ ਨਾਲ ਉਹਨੂੰ।
ਤੂੰ ਮੈਨੂੰ ਫੋਨ ਲਾ ਕੇ ਦੇ, ਮੈਂ ਪੁੱਛਾਂ ਉਹਨੂੰ।
ਮੈਂ ਤਾਂ ਫੋਨ ਵੀ ਛੱਡਿਆ ਹੀ ਉੱਥੇ।
ਫੋਨ ਨਾਲ ਨੀ ਲੈ ਕੇ ਆਏ?
ਨਾ, ਆਹ ਦੇਖ ਲੈ।
ਆਹੋ ਵੀ ਮਗਰੋਂ ਫਿਰ ਫੋਨ ਕਰਨਗੇ ਹਨਾ।
ਮੈਂ ਤਾਂ ਛੱਡਿਆ ਹੀ ਉੱਥੇ ਆ। ਵਗ ਜੂੰਗੀ ਕੱਲ ਨੂੰ, ਵਗ ਜੂੰਗੀ ਮੈਂ ਤਾਂ।
ਪੁੱਤ ਐ ਨੀ ਹੁੰਦਾ ਗਾ, ਐ ਚੰਗਾ ਨੀ ਲੱਗਦਾ। ਕੁੜੀਆਂ ਐ ਕੱਲੀਆਂ ਕੱਲੀਆਂ ਆਉਂਦੀਆਂ ਥੋੜੇ ਥੋੜੇ ਚਿਰ ਤੋਂ।
ਹੁਣ ਮੈਂ ਨਾ ਆਇਆ ਕਰਾਂ?
ਐ ਨੀ ਕਹਿੰਦੀ ਮੈਂ ਨਾ ਆਇਆ ਕਰ, ਐ ਥੋੜੀ ਹੁੰਦਾ ਗਾ ਫਿਰ ਵੀ ਇਕੱਲੇ ਆ ਜਾਓ ਜਦੋਂ ਜੀ ਕਰੇ।
ਹਾਂ
ਜੀ ਤਾਂ ਮੇਰਾ ਵੀ ਕਰੀ ਜਾਂਦਾ ਰਹਿੰਦਾ, ਫਿਰ ਮੈਂ ਭਾਜਿਆ ਕਰਾਂ।
ਤੇ ਫਿਰ ਤੇ ਪੇਕੀ ਤਾਂ ਅਗਲਾ ਆ ਹੀ ਸਕਦਾ ਗਾ, ਹੋਰ ਕਿੱਥੇ ਜਾਵਾਂ ਮੈਂ ਹੁਣ?
ਐ ਤਾਂ ਮੈਨੂੰ ਵੀ ਪਤਾ ਪੇਕੇ ਆਈਦਾ ਹੈ।
ਹੂੰ।
ਫਿਰ ਐ ਨੀ ਨਾ ਵੀ ਥੋੜੇ ਚਿਰ ਤੋਂ ਕੋਈ ਕੋਈ ਛੇ ਮਹੀਨੇ, ਕੋਈ ਚਾਰ ਮਹੀਨੇ ਟਿਕਿਆ ਵੀ ਕਰ ਉੱਥੇ।
ਮੰਮੀ ਤੂੰ ਤਾਂ ਐਂ ਕਰਨ ਲੱਗ ਜਾਂਦੀ ਆ, ਜਦੋਂ ਮੈਂ ਆਉਂਦੀ ਹਾਂ ਤੂੰ ਤਾਂ ਤੇਰਾ ਤਾਂ ਆਹੀ ਕੰਮ ਹੁੰਦਾ ਗਾ।
ਚੱਲ ਕੋਈ ਨੀ, ਹੁਣ ਤਾਂ ਆ ਗਈ ਫਿਰ, ਹੁਣ ਮੈਂ ਤੈਨੂੰ ਕੀ ਕਵਾਂ। ਹੁਣ ਮੈਨੂੰ ਐ ਦੱਸ, ਮੈਂ ਤੈਨੂੰ ਚਾਹ ਬਣਾਵਾਂ?
ਬਣਾ ਲਾ। ਤੇ ਭੂਆ ਕਿੱਧਰ ਗਈ?
ਭੂਆ ਦੀ ਨਾ ਪੁੱਛ, ਤੜਕੇ ਦੀ ਨਿਕਲੀ ਹੈਗੀ। ਉਹ ਚਾਚੀ ਕੋਲੇ ਬਾਗੀ ਹੋਣੀ ਉਹਨੇ, ਹੋਰ ਕੀ ਕਰਨਾ ਭੂਆ ਨੇ ਤੇਰੀ ਨੇ, ਕੰਮ ਦੇ ਟਾਈਮ ਤੇ ਵਗ ਜਾਂਦੀ ਹੈ। ਤੁਸੀਂ ਕਹਿ ਦਿੰਦੇ ਨਾ ਭੋਲੀ ਹੈ, ਦੇਖ ਲੈ ਕੰਮ ਦੇ ਟਾਈਮ ਤੇ ਟਲ ਜਾਂਦੀ ਆ ਉਹ।
ਹੂੰ। ਭੂਆ ਨੂੰ ਤੂੰ ਐਂ ਨਾ ਕਿਹਾ ਕਰ, ਬਹੁਤ ਕੰਮ ਕਰਦੀ ਆ ਵਿਚਾਰੀ।
ਆ ਹੁਣ ਆ ਜੂਗੀ, ਹੁਣ ਆ ਜੂਗੀ। ਐ ਐ ਜੇ ਕਰਦੀ ਚਾਹ ਬਣਾ ਲਈ।
ਉਹੀ ਤੂੰ ਤਾਂ ਲੱਗਦੀ ਰਹਿੰਦੀ ਆ ਮੇਰੀ ਭੂਆ ਤੇ। ਇੰਨੀ ਸਿਆਣੀ ਹੈਗੀ ਆ ਮੇਰੀ ਭੂਆ।
ਆਹੋ ਤੈਨੂੰ ਤਾਂ ਤੈਨੂੰ ਤਾਂ ਲੱਗਣੀਆਂ ਹੀ ਸੀਗੀਆਂ। ਇੱਕ ਉਹ ਆ, ਇੱਕ ਤੂੰ ਆ ਗਈ, ਹੁਣ ਦੂਜੀ, ਮੇਰੇ ਤਾਂ ਦੋ ਪੱਲੇ ਪੈ ਗਈਆਂ।
ਚੰਗੀ ਗੱਲ ਨਹੀਂ ਹੈਗੀ ਆਪਦੀ ਧੀ ਨੂੰ ਐ ਕਹੀ ਜਾਂਦੀ ਆ ਤੈਨੂੰ ਭੂਆ ਨੇ ਤੈਨੂੰ ਕਹਿਣਾ ਹੀ ਕਹਿਣਾ, ਮੈਨੂੰ ਵੀ ਕਹੀ ਜਾਂਦੀ ਆ।
ਚੱਲ ਚੰਗਾ ਕੰਮ ਕਰ ਲਈ, ਕੰਮ ਕਰ ਲਿਓ ਦੋਨੇ ਭੂਆ ਭਤੀਜੀ ਰਲ ਕੇ ਚੰਗਾ। ਮੈਨੂੰ ਤਾਂ ਬੁਖਾਰ ਜਿਹਾ ਹੋਈ ਜਾਂਦਾ।
ਮੈਨੂੰ ਦੇਖ ਕੇ ਚੜ ਗਿਆ।
ਦੇਖ ਕੇ ਕੋਈ ਚੜ ਗਿਆ, ਤੂੰ ਤਾਂ ਮੈਨੂੰ ਪੁੱਛਿਆ ਹੀ ਨਹੀਂ ਮੰਮੀ ਤੂੰ ਕਿਵੇਂ ਆ। ਚੱਲ ਮੈਂ ਚਾਹ ਬਣਾਉਣੀ ਆ ਚੰਗਾ, ਬਹਿ ਜਾ।
ਚੰਗਾ ਬਣਾ।
ਆ ਜੂਗੀ ਇਹਨੇ ਤੇਰੀ ਭੂਆ ਵੀ ਆ ਜੂਗੀ। ਚੱਪਲਾਂ ਪਤਾ ਨਹੀਂ ਕਿੱਥੇ ਲਾਤੀਆਂ ਮੈਂ ਤਾਂ। ਚੱਲ ਉਹ ਪਈਆਂ ਅੰਦਰ।
ਮੰਮੀ ਤਾਂ ਮੇਰੇ ਊਂ ਹੀ ਗਲ ਪੈ ਜਾਂਦੀ ਆ, ਭੂਆ ਨੂੰ ਆਉਣ ਦੇ, ਉਹਨੂੰ ਦੱਸੂਗੀ ਸਾਰਾ ਕੁਛ। ਮੰਮੀ ਤਾਂ ਕਿਸੇ ਦੀ ਨਹੀਂ ਸੁਣਦੀ। ਚੱਲ ਮੈਂ ਦੇਖ ਕੇ ਆਉਂਗੀ ਭੂਆ ਨੂੰ। ਹੁਣ ਪਾਣੀ ਵੀ ਨਹੀਂ ਦਿੱਤਾ ਮੰਮੀ ਦਾ, ਇਹੋ ਜਿਹੀ ਗੱਲ ਹੈ। ਮੰਮੀ ਪਾਣੀ ਤਾਂ ਲਿਆ ਦੇ। ਹੈਗਾ ਕੋਈ ਚਾਅ ਇਹਨੂੰ ਧੀ ਦਾ?
ਕੀ ਬੋਲੀ ਜਾਂਦੀ ਹੈ?
ਮੰਮੀ ਮੈਨੂੰ ਲੱਗਦਾ ਮੇਰੇ ਤੇ ਰਾਜੀ ਨਹੀਂ ਤੂੰ ਆਈ ਤੇ।
ਨਹੀਂ ਰਾਜੀ ਕਿਉਂ ਨਹੀਂ ਭਾਈ, ਰਾਜੀ ਆ।
ਹਾਂ,
ਮੈਂ ਚਾਹ ਧਰ ਕੇ ਆਈ ਹਾਂ, ਤੂੰ ਪਾਣੀ ਪੀ ਲੈ ਪਹਿਲਾਂ।
ਘੰਟੇ ਬਾਅਦ ਪਾਣੀ ਲਿਆ ਕੇ ਤਾਂ ਚਾਹੇ ਜੇ ਤੂੰ ਚਾਹ ਪਿਆਏਂਗੀ।
ਤੇ ਚਾਹ ਤਾਂ ਪਿਆਉਂਗੀ ਹੁਣ, ਇਹੀ ਜੀ ਤੂੰ ਚਾਹ ਪਿਆਏਂਗੀ।
ਘੰਟੇ ਬਾਅਦ ਤਾਂ ਪਾਣੀ ਲਿਆ ਕੇ ਤਾਂ ਤੈਨੂੰ ਤੇਰੀ ਧੀ ਦਾ ਚਾਅ ਨਹੀਂ ਹੈਗਾ ਵੀ ਆਈ ਆ ਮੇਰੇ ਦੋ ਦਿਨ।
ਰੋਜ਼ ਰੋਜ਼ ਨਹੀਂ ਚਾਹ ਹੁੰਦੇ। ਹੂੰ
ਤੂੰ ਤਾਂ ਐਂ ਕਰਦੀ ਰਹਿੰਦੀ ਆ।
ਉਹ ਆ ਜੂਗੀ, ਕਰ ਲਈ ਉਹਦੇ ਨਾਲ। ਕੋਈ ਜੀ ਉਹ ਹੈ ਜੀ ਤੂੰ ਆ, ਦੋਨੇ ਇਕੱਠੇ ਇੱਕੋ ਜਿਹਾ ਰਲ ਜਾਂਦੇ।
ਭੂਆ ਗਈ ਕਿਹਨਾਂ ਦੇ ਆ, ਦੱਸ ਕੇ ਨਹੀਂ ਗਈ?
ਇੱਕੋ ਹੀ ਘਰ ਆ, ਚਾਚੀ ਕੋਲੇ ਬੈਠੀ ਹੋਣੀ, ਹੋਰ ਉਹਨੇ ਕਿੱਥੇ ਜਾਣਾ। ਹੁਣ ਮਗਰ ਨਾ ਤੁਰ ਜੀ, ਲੈ ਫੜਾ ਮੈਨੂੰ ਗਲਾਸ, ਚਾਹ ਲਿਆਉਣੀ ਆ।
ਮੈਂ ਤਾਂ ਦੇਖ ਕੇ ਆਉਂਗੀ। ਚੂੜੀਆਂ ਬੜੀਆਂ ਸੋਹਣੀਆਂ ਪਾਈਆਂ ਮੰਮੀ, ਮੈਂ ਤਾਂ ਲਿਆ ਕੇ ਨੀ ਦਿੱਤੀਆਂ ਕਦੇ।
ਚਾਹ ਪੀ ਕੇ ਤੂੰ ਪਾ ਲਈ, ਇਹੀ ਪਾ ਲਈ।
ਹੂੰ ਐਂ ਤਾਂ ਕਿਹਾ ਨੀ ਕਦੇ ਵੀ ਧੀ ਨੂੰ ਲਿਆ ਦਾ।
ਅੱਗੇ ਕਾਹਨੂੰ ਕੁਛ ਲਿਆ ਕੇ।
ਪਤਾ ਨੀ ਕਦੋਂ ਕਹੂਗੀ। ਮੈਂ ਹੀ ਦੇਖ ਕੇ ਆਉਣੀ ਆ ਕਿੱਧਰ ਨੂੰ ਗਈ। ਮੰਮੀ ਆਉਣੀ ਆ ਮੈਂ। ਚਾਚੀ ਕੇ ਗਈ ਹੋਊਗੀ ਭੂਆ ਤਾਂ। ਭੂਆ ਇੱਥੇ ਬੈਠੀ ਆ, ਦੇਖੀ ਮੈਂ ਸਾਰੇ ਭਾਲਦੀ ਫਿਰਦੀ ਆ ਤੈਨੂੰ।
ਆਈ ਨੀ ਮੇਰੇ ਭਤੀਜੀ ਆ ਗਈ।
ਹਾਏ ਮੇਰੀ ਭੂਆ ਤਾਂ ਇੱਥੇ ਬੈਠੀ ਆ, ਮੈਂ ਸਾਰੇ ਭਾਲਦੀ ਫਿਰਦੀ ਆ ਜੀ। ਜਾ ਨੀ ਭੂਆ ਘਰੇ ਵੀ ਟਿਕ ਜਾ ਕਰ ਕਿਸੇ ਵੇਲੇ।
ਅੱਛਾ ਚੱਲ ਕੋਈ ਨੀ, ਤੂੰ ਬੈਠ ਬੈਠ।
ਹੂੰ ਕਿਵੇਂ ਚਾਚੀ?
ਠੀਕ ਹੈ ਪੁੱਤ, ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ ਵਧੀਆ ਵਧੀਆ, ਠੀਕ ਹੈ।
ਹੋਰ ਹੁਣੇ ਆਈ ਆ ਹਜੇ।
ਹੋਰ ਕਦੋਂ ਆਈ ਸੀ? ਅੱਛਾ, ਹੋਰ ਠੀਕ ਠਾਕ ਹੈ?
ਹੋਰ ਵਧੀਆ। ਹਾਂ
ਤੂੰ ਦੱਸ ਕਿ ਘਰੇ ਕਿਵੇਂ ਆ, ਤੇਰਾ ਪ੍ਰਾਹੁਣਾ ਕਿਵੇਂ ਆ?
ਠੀਕ ਹੈ।
ਵਧੀਆ, ਤੂੰ ਦੱਸ ਭੂਆ।
ਵਧੀਆ ਵਧੀਆ, ਤੇਰੀ ਸੱਸ?
ਵਧੀਆ। ਤੇਰਾ ਚੱ- ਚੱਲਿਆ ਸਾਰਾ ਚੁਗਲੀਆਂ ਤੇ ਜ਼ੋਰ।
ਨਹੀਂ ਚੁਗਲੀਆਂ ਕੀ ਕਰਨੀਆਂ ਸੀ, ਮੈਂ ਤਾਂ ਉਹੀ ਆਈ ਸੀ ਚਾਚੀ ਕੋਲੇ। ਉਧਰ ਤੇਰੀ ਮੰਮੀ ਬੁੜ ਬੁੜ ਕਰੀ ਜਾਂਦੀ ਆ, ਮੈਂ ਕਿਹਾ ਚੱਲ ਇਹਨੂੰ ਬੋਲੀ ਜਾਂਦੇ, ਮੈਂ ਚਾਚੀ ਕੋਲੇ ਜਾਨੀ ਆ।
ਨਹੀਂ, ਠੀਕ ਹੈ, ਠੀਕ ਹੈ, ਵਧੀਆ ਵਧੀਆ ਵਧੀਆ।
ਹੋਰ ਚਾਚੀ ਤੂੰ ਦੱਸ ਕਿਵੇਂ ਆ?
ਹੋਰ ਪੁੱਤ ਤੂੰ ਦੱਸ ਆਪਦੇ ਘਰ ਦਾ ਪਰਿਵਾਰ ਦਾ ਤੇ ਕੀ ਹਾਲ ਹੈ?
ਬਹੁਤ ਵਧੀਆ।
ਵਧੀਆ ਵਧੀਆ ਹੀ ਚਾਹੀਦਾ ਪੁੱਤ, ਵਧੀਆ ਹੀ ਚਾਹੀਦਾ।
ਮੇਰੇ ਬੰਨੀ ਕੀ ਦੇਖਦੀ ਆ, ਮੇਰੇ ਅੰਬ ਲੱਗੇ ਆ ਮੂੰਹ ਤੇ?
ਨਾ ਨੂੰ ਲਿਆ ਕਰ, ਮੁਸ਼ਕ ਮਾਰੀ ਜਾਂਦਾ ਗਾ। ਝੱਕਦੀ ਆ ਤੇਰੇ ਬੰਨੀ, ਸੁਰਖੀ ਜੀ ਲਿਪ ਲੈਂਦੀ ਹੈਗੀ।
ਤੇ ਨਹਾ ਕੇ ਤਾਂ ਆਈ ਸੀਗੀ। ਓਹੋ, ਤੇ ਨਹਾ ਕੀ ਲੱਗਦੀ ਆ ਸੁਰਖੀ।
ਹੂੰ ਕਿਸੇ ਪਾਸੇ ਲੱਗਦਾ ਤਾਂ ਹੈ ਨੀ, ਮਨ ਮਨ ਤਾਂ ਤੇਰੇ ਮੁਸ਼ਕ ਮਾਰੀ ਜਾਂਦਾ ਤੇਰੇ ਚੋਂ।
ਚੱਲ ਨੀ ਫਿਰ ਮੈਨੂੰ ਵਿੱਚ ਜੱਫੀ ਕਿਉਂ ਪਾਈ ਸੀਗੀ?
ਦੇਖ ਲਾ ਚਾਚੀ, ਇਹਨੂੰ ਸਮਝਾ ਦਿਆ ਕਰ ਮਾੜਾ ਮੋਟਾ।
ਕੋਈ ਨੀ। ਲੈ ਫਿਰ ਮੈਨੂੰ ਜੱਫੀ ਕਿਉਂ ਪਾਈ ਸੀਗੀ?
ਤੇ ਫਿਰ ਮੇਰੀ ਭੂਆ ਨੀ ਤੂੰ?
ਤੇ ਫਿਰ ਮੇਰੇ ਤੇ ਤਾਂ ਮੁਸ਼ਕ ਮਾਰਦਾ ਗਾ।
ਨਹੀਂ ਕੋਈ ਨੀ, ਨਹਾਉਂਦੀ ਐ ਤਾਂ ਨਹਾਉਂਦੀ ਐ, ਕੋਈ ਨੀ।
ਆ ਇੰਨਾ ਕੁ ਤਾਂ ਚੱਲਦਾ ਭੂਆ ਭਤੀਜੀ ਦਾ।
ਹਾਂ,
ਮੈਂ ਤਾਂ ਤੈਨੂੰ ਸਮਝਾਉਣੀ ਨਾ ਨੂੰ ਲਿਆ ਕਰ।
ਪਤਾ ਮੈਂ ਕਿੰਨਾ ਨਹਾਣੀ ਆ ਹੈ ਵੀ ਮੇਰੀ ਸਕਿਨ ਲੱਗ ਰੱਖਦੀ ਆ।
ਕੋਈ ਨੀ ਪੁੱਤ, ਭੂਆ ਭਤੀਜੀ ਦਾ ਤਾਂ ਕੋਈ ਨੀ, ਕੋਈ ਗੁੱਸਾ ਨੀ ਹੁੰਦਾ ਗਾ।
ਚੱਲ ਮੇਰੀ ਗੱਲ ਸੁਣ, ਚਾਚੀ ਨੇ ਤਾਂ ਚਾਹ ਨਹੀਂ ਪੁੱਛਣੀ ਹੈਗੀ, ਚੱਲ ਆਪਾਂ ਘਰੇ ਚੱਲੀਏ, ਇਹ ਤਾਂ ਕਦੋਂ ਦੀ ਬੈਠੀ ਆ।
ਹਾਂ ਹਾਂ ਆ ਚਾਚੀ, ਚਾਹ ਪਿਉਣੇ ਤੈਨੂੰ, ਭੱਜਾ ਘਰੇ ਆ ਜਾ।
ਚੱਲ ਚੱਲ ਚੱਲ।
ਚੱਲ ਭੂਆ, ਮੰਮੀ ਡਿੱਕੀ ਜਾਂਦੀ ਆ ਕਿਹੜੇ ਵੇਲਾਂ ਦੀ ਤੈਨੂੰ ਘਰੇ।
ਚੱਲ ਚੱਲ ਆ ਜਾ, ਚੱਲ ਚੱਲੀਏ, ਚੱਲ ਚੱਲ। ਚਾਚੀ ਪਿੱਛੇ ਹੀ ਰਹਿ ਗਈ, ਚੱਲ ਕੋਈ ਨੀ, ਜਾਣ ਦੇ, ਉਹਨੇ ਕੰਮ ਕੁਮ ਕਰਨਾ ਹੁਣ। ਚੱਲ।
ਲੈ ਹੁਣ ਪਤਾ ਨਹੀਂ ਕਿੱਧਰ ਵਗ ਗਈ, ਮੈਨੂੰ ਤਾਂ ਲੱਗਦਾ ਨਾ ਇਹ ਭੂਆ ਨੂੰ ਸੱਦਣ ਵਗ ਗਈ ਹੋਣੀ। ਇਹ ਕੁੜੀ ਨੀ ਆਖੇ ਲੱਗਦੀ ਭਈ, ਐ ਭੱਜ ਗਈ ਘਰੋਂ ਵੀ ਤੂੰ ਚਾਹ ਤਾਂ ਪੀ ਜਾ। ਉਹਨੇ ਤਾਂ ਆਈ ਜਾਣਾ ਸੀਗਾ, ਉਹਨੇ ਕਿੱਥੇ ਜਾਣਾ ਸੀਗਾ। ਦੋਨੇ ਲੈ ਆ ਗਈਆਂ ਵਾਹ ਵਾਹ। ਚਾਹ ਤਾਂ ਪੀ ਜਾਂਦੀ ਤੂੰ।
ਕੋਈ ਨੀ ਮੰਮੀ, ਭੂਆ ਨੂੰ ਲੈਣ ਗਈ ਸੀ ਮੈਂ।
ਭੂਆ ਕਿੱਥੇ ਵਗ ਗਈ ਸੀ? ਭੂਆ ਕੀ ਬਲੈਤ ਵਗ ਗਈ ਸੀਗੀ, ਇੱਥੇ ਭੂਆ ਸੀਗੀ, ਆ ਜਾਂਦੀ।
ਇਹਦੇ ਨੇ ਇੱਧਰ ਨੀ ਸੁਣਦੀ, ਇਹ ਤਾਂ ਬੋਲੀ ਜਾਂਦੀ ਰਹਿੰਦੀ ਹੈਗੀ। ਇਹ ਕਿਤੇ ਲੈ ਮੈਨੂੰ ਬੋਲਣ ਨੀ ਦਿੰਦੀ,
ਕੰਮ ਵੇਲੇ ਵਗ ਜਾ ਕਰ ਚੰਗਾ, ਨਿਕਲ ਜਾ ਕਰ ਕਰੋ।
ਮੰਮੀ ਐਵੇਂ ਨਾ ਬੋਲੀ ਜਾਇਆ ਕਰ ਭੂਆ।
ਪੁੱਤ ਦੋ ਘੰਟੇ ਹੋ ਗਏ ਗਈ ਨੂੰ, ਕੋਈ ਕੰਮ ਕਰ ਲਿਆ ਕਰੇ ਭੋਰਾ।
ਐਵੇਂ ਦੱਸਣ ਦਿੰਦੀ ਵੀ ਕਿੱਥੇ ਗਈ ਸੀ, ਆਪਦਾ ਹੀ ਕੋੜਾ ਦਵਲ ਲੈਂਦੀ ਆ, ਫੇਰ ਕਹੂਗੀ
ਚੱਲ ਦੱਸ ਕਿੱਥੇ ਗਈ ਸੀ?
ਚਾਚੀ ਕੇ ਘਰੇ ਗਈ ਸੀ।
ਫਿਰ ਮੈਨੂੰ ਪਤਾ ਹੀ ਹੈ, ਉੱਥੇ ਕਾਜੀ ਦੌੜ ਮਸੀਤਾਂ ਤਾਈ ਹੈ।
ਤੇ ਫੇਰ ਪੁੱਛਦੀ ਕਿਉਂ ਆ?
ਫਿਰ ਕੀ ਲੋੜ ਸੀ ਜਾਣ ਦੀ ਸਵੇਰੇ ਸਵੇਰੇ? ਭੈੜਾ ਲੱਗਦਾ ਹੈਗਾ ਅਗਲੇ ਦੇ, ਅਗਲਾ ਕਹਿੰਦਾ ਵਿਹਲੀ ਹੈਗੀ ਆ।
ਇਹ ਫਿਰ ਡੇਲੀ ਲੱਗ ਜਾਂਦੀ ਕਾਂ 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 ਕਰਨ।
ਮੈਂ ਤਾਂ ਆਪ ਹੀ ਕਾਂ ਕਾਂ ਕਰਦੀ ਆ, ਇੱਕ ਆਹ ਸੱਦ ਲਈ। ਮੈਂ ਤਾਂ ਲੱਗਦਾ ਤੈਨੂੰ ਫੋਨ ਕਰਕੇ ਦੱਸਿਆ ਹੋਊਗਾ ਇਹਨੇ, ਮੈਨੂੰ ਤਾਂ ਦੱਸਿਆ ਨੀ।
ਮੈਨੂੰ ਤਾਂ ਮੇਰੇ ਤਾਂ ਪ੍ਰੇਸ ਤੈਨੂੰ ਵੀ ਨਹੀਂ ਪਤਾ।
ਮੰਮੀ ਬੱਸ ਕਰ, ਉਹੀ ਲੱਗੀ ਰਹਿੰਦੀ ਆ, ਛੱਡ ਭੂਆ।
ਹਾਂ ਹੁਣ ਤਾਂ ਇਹ ਤਾਂ ਇੱਕ ਨਹੀਂ ਸੀ ਮਾਨ, ਹੁਣ ਦੋ ਹੋ ਗਈਆਂ ਲਹੂ ਪੀਣ ਵਾਸਤੇ ਮੇਰਾ।
ਐ ਦੱਸ ਤੈਨੂੰ ਚਾਹ ਚੂਹ ਪਿਆਈ ਆ? ਤੂੰ ਦੱਸ ਚਾਹ ਚੂਹ ਪਿਆਈ ਆ ਤੈਨੂੰ?
ਕਿੱਥੋਂ ਪਿਆਈ ਆ ਚਾਹ? ਮੈਂ ਤਾਂ ਭੈਣੇ ਨੂੰ ਕੁਛ ਦੇਖਣ ਬਾਕੀ।
ਚਾਹ ਕਿੱਥੇ, ਚਾਹ ਬਣੀ ਪਈ ਹੈਗੀ, ਉਹ ਛੇਤੀ ਆ ਗਈ ਭੱਜ ਕੇ। ਭੂਆ ਕਿੱਥੇ ਐ? ਮੈਂ ਤਾਂ ਦਿਸੀ ਨੀ ਬੈਠੀ।
ਚੱਲ ਜਾ, ਵਾਲੀਆਂ ਗੱਲਾਂ ਨਾ ਕਰ, ਚਾਹ ਲੈ ਕੇ ਆ।
ਲੈ ਕੇ ਆ ਚਾਹ।
ਇਹਨੂੰ ਰੱਖ ਨੀ ਪਾਸੇ। ਆ ਤੇਰੀ ਮਾਂ ਦਾ ਤਾਂ ਨਾ ਇਹੀ ਸਿਆਪਾ ਹੁੰਦਾ ਡੇਲੀ ਡੇਲੀ ਦਾ, ਤਾਂ ਹੀ ਤਾਂ ਮੈਂ ਘਰੋਂ ਨਿਕਲ ਜਾਂਦੀ ਇੱਕ ਹੀ ਹੋਈ, ਹੋਰ ਮੈਂ ਕਿੱਥੇ ਜਾਵਾਂ?
ਤੇ
ਚਾਚੀ ਕੋਲੇ ਇੱਕ ਥਾਂ ਗਈ ਉੱਥੇ ਜਾਣ ਦੀ।
ਚੱਲ ਕੋਈ ਨੀ ਭੂਆ, ਸਾਰਾ ਦਿਨ ਹੀ ਮੰਮੀ ਐ ਕਰਦੀ ਰਹਿੰਦੀ ਤੇਰੇ ਨਾਲ।
ਚੱਲ ਮੇਰੀ ਗੱਲ ਸੁਣੋ, ਛੱਡ ਉਹ ਕੋਈ ਨੀ, ਇਹ ਤਾਂ ਚੱਲੀ ਜਾਂਦਾ।
ਮੈਨੂੰ ਐਂ ਦੱਸ ਪਹਿਲਾਂ ਤਾਂ, ਮਾੜਾ ਜਿਹਾ ਸਮਝਾ ਕੇ ਜਾਊਂਗੀ ਮੈਂ।
ਤੂੰ ਦੱਸ ਆਪਦੇ ਸਹੁਰਿਆਂ ਦਾ
ਬਸ ਭੂਆ ਤੈਨੂੰ ਪਤਾ ਹੀ ਆ, ਕੀ ਦੱਸਾਂ ਮੈਂ ਤਾਂ
ਕੀ ਹੋ ਗਿਆ? ਨਾ ਫੋਨ ਨਾ ਕੁਛ ਹੋਰ, ਦੱਸ ਕੀ ਗੱਲ?
ਮੈਂ ਤਾਂ ਕਿਸੇ ਨੂੰ ਨੀ ਦੱਸਿਆ, ਸੱਸ ਨਾਲ ਲੜ ਕੇ ਆਈ।
ਕਿਉਂ ਸੱਸ ਨਾਲ ਕਾਹਤੋਂ ਲੜੀ?
ਤੈਨੂੰ ਪਤਾ ਤਾਂ ਹੈ ਕਿਹੋ ਜਿਹੀ ਆ ਉਹ।
ਹੁਣ ਕੀ ਕਰਤਾ ਉਹਨੇ ਚੰਦਰੀ ਨੇ?
ਜੇ ਸੁਨੇਹਾ ਉੱਠ ਖੜੋ ਹਾਂ ਸੁਨੇਹਾ ਕਿਉਂ ਉੱਠਦੀ ਆ, ਜੇ ਲੇਟ ਉੱਠ ਖੜੋ ਹਾਂ ਲੇਟ ਉੱਠਦੀ ਆ, ਬਸ ਆਹੀ ਰੌਲਾ ਬਸ, ਇਹਨਾਂ ਦਾ ਕੀ ਰੌਲਾ।
ਬਸ ਇਹੀ ਕੁਛ ਹੀ ਆ, ਹੋਰ ਕੁਛ ਨੀ। ਤੇ ਪ੍ਰਾਹੁਣਾ ਤਾਂ ਨੀ ਬੋਲਦਾ?
ਉਹ ਤਾਂ ਆਪ ਉਹਦੇ ਮਗਰ ਲੱਗਿਆ ਫਿਰਦਾ ਵਾ।
ਹਾਏ, ਕਿੱਡਾ ਝੂਠ ਬੋਲਿਆ ਕਿ ਇਸ ਕੁੜੀ ਨੇ, ਸੱਸ ਨਾਲ ਲੜ ਕੇ ਆ ਗਈ ਹੈ ਨਾ। ਹਾਂ ਪਤਾ ਸੀ ਮੈਨੂੰ ਵੀ ਕੋਈ ਨਾ ਕੋਈ ਚੰਦ ਚਾੜ ਕੇ ਆਈ ਆ, ਆਉਣ ਵਾਲੀ ਕਿੱਥੇ ਐ, ਤੀਜੇ ਦਿਨ ਇਹ ਤੇ ਚੱਕ ਲੈਂਦੀ ਐ।
ਮੰਮੀ ਮੈਥੋਂ ਨੀ ਗੱਲਾਂ ਸੁਣੀਆਂ ਜਾਂਦੀਆਂ ਗੀਆਂ ਫਿਰ।
ਅੱਲਾ ਫੜ।
ਚਾਹ ਪਿਆਈ ਨਹੀਂ, ਪਹਿਲਾਂ ਹੀ ਲੱਗ ਗਈ ਆ। ਭੂਆ ਤੂੰ ਵੀ ਨਾਲ ਹੀ ਰਲ ਜਾਨੀ ਆ ਮੰਮੀ ਦੇ।
ਚਾਹ ਦੀ ਕਰਤੂਤ ਖਾਈ ਨਹੀਂ, ਆ ਗਈ ਆ ਕਿ ਸੱਸ ਨਾਲ ਲੜ ਕੇ ਉੱਥੇ ਬੈਠੀ ਦਾ ਨਹੀਂ ਚੁੱਪ ਕਰਕੇ ਤੇਥੋਂ ਕਹਿੰਦੀ ਆ ਕੁਛ, ਫੇਰ ਕੀ ਹੈ?
ਦੇਖ ਨੀ, ਚਾਹ ਲੈ ਕੇ ਕੀੜੀਆਂ ਫਿਰਦੀਆਂ ਚੜੀਆਂ ਚਾਹ ਤੇ।
ਚੜ ਗਈ ਹੋਣੀ ਕੋਈ ਕੀ, ਕਦੋਂ ਦੀ ਪਾਈ ਪਈ ਐ।
ਚੱਜ ਦਾ ਕੰਮ ਕਰ ਲਿਆ ਕਰ ਕੋਈ, ਕਰ ਲਿਆ ਕਰ, ਕਿ ਮੈਨੂੰ ਸਿਖਾਉਣਾ ਪਊ ਸਾਰਾ ਕੁਝ ਤੈਨੂੰ।
ਸੋਨੂੰ ਹੀ ਆਉਂਦੇ ਚੱਜ ਦੇ, ਆ ਵੇਖ ਨਾ ਚੱਜ ਦਾ ਕਰਕੇ ਆ ਗਈ। ਉਹ ਬੇਇੱਜ਼ਤੀਆਂ ਕਰਾਈ ਜਾਂਦੀ ਰਹਿੰਦੀ ਤੀਜੇ ਦਿਨ ਉੱਥੇ।
ਉਹ ਮੰਮੀ ਮੈਂ ਐ ਨਾ ਕਰਿਆ ਕਰ, ਮੈਂ ਹੁਣ ਆਈ ਆਗੀ।
ਮੇਰੀ
ਨਹੀਂ, ਸੱਸ ਨਾਲ ਕਾਹਦੀ ਲੜਾਈ ਹੁੰਦੀ ਹੈ? ਆਪਣੀ ਬੇਬੇ ਨੀ ਲੜਦੀ ਹੁੰਦੀ ਸੀ? ਕਿੰਨਾ ਲੜਦੀ ਹੁੰਦੀ ਸੀ। ਫਿਰ ਮੈਂ ਤਾਂ ਤੀਜੇ ਦਿਨ ਉੱਥੇ ਪੇਕਿਆਂ ਤੇ ਜਾਣ ਤੇ ਹੀ ਰਹਿੰਦੀ।
ਭੈਣੇ ਬੇਬੇ ਆਪਣੇ ਅਲੱਗ ਲੜਦੀ ਸੀ, ਇਹਦੀ ਸੱਸ ਤਾਂ ਕਰਦੀ ਨਖਰੇ।
ਤੇ ਫੇਰ ਕੀ ਹੈ ਜੇ ਨਖਰੇ ਕਰਦੀ ਹੈ ਤਾਂ? ਤੇਰੀ ਭੂਆ ਨੀ ਕਰਦੀ ਨਖਰੇ? ਵਾਧੂ ਨਖਰੇ ਕਰਦੀ ਹੈ।
ਰੋਟੀ ਰੋਟੀ ਬਣਾ ਕੇ ਜੇ ਚਾਹ ਫੜਾ ਦੇ ਕਹੂਗੀ ਫਾਹਾ ਵੜਤਾ, ਜੇ ਨਹੀਂ ਬਣਾਉਂਦੇ ਗੇ ਚਾਹ ਰੋਟੀ ਤੋਂ ਮਗਰ ਫੇਰ ਕਹਿੰਦੀ ਆ ਲੈ ਪਾਲੇ ਮਾਰਤਾ।
ਮੇਰੀ ਗੱਲ ਸੁਣ, ਜਦੋਂ ਕਹਿੰਦੀ ਹੈ ਤੂੰ ਉਦੋਂ ਬਣਾ ਦਿਆ ਕਰ।
ਗੱਲ ਹੀ ਨਹੀਂ ਸਮਝ ਆਉਂਦੀ।
ਤੈਂ ਕਿਹੜਾ ਕਿਤੇ ਕੋਈ ਬਾਹਰ ਅੰਦਰ ਜਾਣਾਗਾ, ਦੋ ਰੋਟੀਆਂ ਹੀ ਨੇ। ਜੋ ਇਸ ਉਮਰ 'ਚ ਠੰਡੀਆਂ ਖਾਊਗੀ ਫਿਰ ਉਹਨੂੰ ਤੇਰਾ ਕੀ ਫਾਇਦਾ?
ਚੁੱਪ ਕਰ, ਚੁੱਪ ਕਰ, ਐਵੇਂ ਨਹੀਂ ਤੇ ਵਰਸੀ ਜਾ, ਠੀਕ ਹੈ ਨਾ? ਇਹਨੂੰ ਪੁੱਛ ਲੈ ਵੀ ਕੀ ਗੱਲ ਹੈ, ਕੀ ਬਾਤ ਹੈ।
ਬਸ ਠੀਕ ਆ, ਸਮਝਾਈ ਨਾ ਚੰਗਾ ਕੋਈ ਇਹਨੂੰ, ਆ ਪੜ੍ਹਦਾ ਪੜ੍ਹਾਈ ਦਾ।
ਸਮਝਾਈ ਨਾ, ਹੋਰ ਇਹਨੂੰ ਮੈਂ ਗਲ ਗੂਠਾ ਦੇ ਦਾਂ।
ਸ਼ੁਕਰ ਹੈ ਤੇਰਾ ਨਹੀਂ ਹੋਇਆ ਇੱਥੇ, ਠੀਕ ਹੈ ਤੂੰ। ਇੱਕ ਤੂੰ ਆ ਜਾ ਕਰਦੀ, ਮੈਨੂੰ ਤਾਂ ਦੋ ਹੋ ਜਾਂਦੀਆਂ।
ਮੇਰਾ ਤੇ ਵਧੀਆ ਹੋ ਜਾਂਦਾ, ਮੈਂ ਤਾਂ ਇੱਥੇ ਆ ਕੇ ਨਾ ਵੜਦੀ, ਮੈਨੂੰ ਕੀ ਲੋੜ ਸੀ। ਕਰ ਦੋ ਹੁਣ, ਕਰ ਦੋ
ਤੂੰ ਤਾਂ ਆ ਵੀ ਕਹਿੰਦੀ ਹੁੰਦੀ ਸੀ ਮੈਂ ਭੂਆ ਵਾਂਗੂ ਨੀ ਮੈਂ ਰਿਹਾ ਕਰੂੰਗੀ।
ਨਾ, ਹੁਣ ਕਰ ਦੋ, ਹੁਣ ਕਰ ਦੋ।
ਹੁਣ ਹੋ ਜੂ ਤੇਰਾ ਡੋਲਾ, ਉਹ ਕਰਨ ਵੇਲੇ ਤਾਂ ਮੈਂ ਨਖਰੇ ਕਰਦੀ ਸੀ ਕਿੰਨੇ ਕਿੰਨੇ, ਆਹ ਮੁੰਡੇ ਦਾ ਨੱਕ ਵਿੰਗਾ, ਇਹਦਾ ਮੂੰਹ ਨਹੀਂ ਆਏ, ਇਹਦਾ
ਹਾਂ ਹੋ ਜੂ, ਮੈਂ ਬੁੱਢੀ ਹੋ ਗਈ।
ਦੇਖ ਲੈ ਲੈ।
ਰੰਗ ਨਹੀਂ ਗੋਰਾ, ਲੈ ਦੱਸ। ਹੈਂ, ਨਖਰੇ ਕਰਦੀ ਸੀ, ਜਿਹੜਾ ਮਰਜ਼ੀ ਮੁੰਡਾ ਦਿਖਾਉਂਦੀ ਸੀ। ਉਹ ਸੁਣ ਕੇ
ਤੇ ਮੈਨੂੰ ਦਿਖਾਇਆ ਕਿਹੜਾ, ਮੈਨੂੰ ਐ ਦੱਸ ਕੀ ਕਿਹਦੀ ਫੋਟੋ ਦਿਖਾਈ ਪਹਿਲਾਂ ਮੈਨੂੰ ਇਹ ਦੱਸ।
ਦਿਖਾਉਂਦੇ ਕਿਉਂ ਨਹੀਂ ਸੀ? ਤੇਰਾ ਵੀਰਾ ਦਿਖਾਉਂਦਾ ਹੁੰਦਾ ਸੀ, ਆਂਦੀ ਸੀ ਨਾ ਵੀਰੇ ਇਹ ਨਹੀਂ ਵਧੀਆ ਲੱਗਦਾ ਮੈਨੂੰ, ਹਜੇ ਕੀ ਹੈ ਮੈਂ ਕਰਾ ਲੂੰਗੀ।
ਦੋ ਤਿੰਨ ਮੁੰਡੇ ਦਿਖਾਏ, ਠੀਕ ਹੈ, ਫੋਟੋਆਂ ਦਿਖਾਈਆਂ, ਮੈਂ ਕਿਹਾ ਨਹੀਂ ਮੈਨੂੰ ਨਹੀਂ ਪਸੰਦ।
ਦੋ ਤਿੰਨ ਥੋੜੇ ਨਹੀਂ ਹੁੰਦੇ, ਦੋ ਤਿੰਨ ਤੇਰੇ ਭਾਵੇਂ ਤੂੰ ਹੀ ਲੱਗਦੇ ਆ, ਦੋ ਤਿੰਨ।
ਹਾਂ
ਤੇ ਫੇਰ ਮੰਮੀ ਨਾਲ ਦਾ ਤਾਂ ਹੋਣਾ ਚਾਹੀਦਾ।
ਸਾਡੇ ਉਹ ਤਾਂ ਇੱਕ ਦੀ ਵੀ ਨਹੀਂ ਦਿਖਾਈ ਸੀ, ਜਿਹੜੇ ਦੀ ਦਿਖਾਈ ਸੀ ਉਹਦੇ ਨਾਲ ਹੀ ਕਰ।
ਲੈ
ਤੂੰ ਤਾਂ ਇਹੋ ਜਿਹੇ ਦੇ ਲਾਇਕ ਹੀ ਸੀਗੀ, ਠੀਕ ਹੈ ਨਾ? ਸਾਡਾ ਮੁੰਡਾ ਇੰਨਾ ਵੀ ਨਹੀਂ ਮਾੜਾ, ਸਾਡਾ ਮੁੰਡਾ ਇੰਨਾ ਵੀ ਨਹੀਂ ਮਾੜਾ ਜਿੰਨਾ ਤੂੰ ਕਹੀ ਜਾਨੀ ਆ।
ਭਰਾ ਤਾਂ ਤੇਰਾ ਹੀ ਹੈ। ਫਿਰ ਮੈਨੂੰ ਤਾਂ ਮੈਂ ਮਾੜਾ ਨਹੀਂ ਕਹਿੰਦੀ, ਮੈਨੂੰ ਤਾਂ ਇੱਕ ਵਾਰੀ ਮੈਂ ਤਾਂ ਪਸੰਦ ਕਰ ਲਿਆ ਵੀ ਵਧੀਆ।
ਹਾਂ ਤੂੰ ਸ਼ੁਕਰ ਕਰ ਤੇਰੇ ਵਰਗੀ ਨੂੰ ਵਿਆਹ ਲਿਆਇਆ ਉਹ, ਐਨਾ ਸ਼ੁਕਰ ਕਰ।
ਓਹੋ ਹੋ, ਮੈਂ ਤਾਂ ਆਖਦੀ ਸ਼ੁਕਰ ਕਰੋ ਤੁਹਾਨੂੰ ਮਿਲ ਗਈ।
ਹਾਂ ਦੇਖ ਲੈ ਜੀ, ਮਿਲ ਗਈ ਐ, ਸੱਤਾਂ ਚੁੱਲ੍ਹਿਆਂ ਦੀ ਸਵਾਹ ਮਿਲ ਗਈ ਸਾਨੂੰ, ਮਿਲ ਗਈ।
ਆ ਵੀ ਉਹੀ ਜੀ ਬਣ ਗਈ। ਨਹੀਂ ਮੈਂ ਮਰ ਜਾ,
ਮੰਮੀ ਹੁਣ ਐ ਨਾ ਕਰਿਆ ਕਰ, ਹੁਣ ਮੈਂ ਆ ਗਈ ਚਾਹ ਵੀ ਨੀ ਪੀਣ ਦਿੱਤੀ ਤੂੰ ਮੈਨੂੰ, ਦੇਖ ਲੈ।
ਚੱਲ ਚੁੱਪ ਕਰ ਤੂੰ। ਮੇਰੀ ਗੱਲ ਆ ਦੇ ਚਾਹ ਰੱਖੇ ਤੇ ਪਹਿਲਾਂ ਮੈਨੂੰ ਆ ਬਾਂਹ ਦਿਖਾਈ, ਕੀ ਨੀ ਤੇਰੇ ਆਹ ਟੱਟੂ ਜਿਹਾ ਬਣਾਇਆ, ਕਿੰਨਾ ਸੋਹਣਾ।
ਨੀ ਭੂਆ ਟੱਟੂ ਨੀ ਨੀ ਹੁੰਦਾ, ਟੈਟੂ ਹੁੰਦਾ ਇਹ,
ਅੱਛਾ
ਇਹਨੂੰ ਬੜਾ ਪਤਾ ਹੈ।
ਤੈਨੂੰ ਬੜਾ ਪਤਾ ਇਹਦੇ ਬਾਰੇ।
ਕਿੰਨਾ ਸੋਹਣਾ ਨੀ,
ਇਹਦੀ ਕੀ ਲੋੜ ਸੀ ਬਾਹਰ ਤੇ ਪੈਸੇ ਲਾਏ ਹੋਣਗੇ ਫਿਰ ਆਏ ਬਹਿ ਤਾਂ ਲੜਦੀ ਆ ਉਹ।
ਚੱਲ ਸੋਹਣਾ ਲੱਗਦਾਗਾ,
ਆ ਤੂੰ ਵੀ ਬਣਵਾ ਲਿਆ,
ਹੂੰ
ਮੈਂ ਤਾਂ ਆਪ ਬਣਾ ਕੇ ਲਿਆਉਂਗੀ ਇੱਥੇ।
ਸੋਹਣਾ ਲੱਗ
ਤੈਨੂੰ ਬੜਾ ਪਤਾ ਮੰਮੀ, ਇੱਧਰ ਦੇਖ।
ਹਾਂ ਦੇਖ ਇੱਕ ਸੰਤਾਲੀ ਬਣਾਈ ਬੈਠੀ ਆ, ਮੈਂ ਵੀ ਬਣਾ ਕੇ ਲਿਆਊਂ। ਚੱਲ ਚਾਹ ਪੀ, ਇਹ ਤਾਂ ਬੋਲੀ ਜਾਊਗੀ।
ਆ। ਇਹਨੂੰ ਇਹਨੂੰ ਲੈ ਜੀ ਚੰਗਾ ਜੀ, ਬਣਵਾ ਲਿਆ
ਇਹਨੂੰ ਐ ਵੀ ਮੇਰੇ ਤਾਂ ਬਣਾਉਂਦਾ ਨੀ ਅਗਲਾ।
ਨਾ। ਤੁਸੀਂ ਹੈਗੇ ਤਾਂ ਹੈਗੇ ਮੇਰੇ ਦੋ ਟੈਟੂ, ਇੱਕ ਇੱਧਰ ਇੱਕ ਇੱਧਰ ਆ, ਲਹੂ ਪੀਣ ਵਾਸਤੇ ਹੈਗੇ ਆ।
ਚੰਗਾ, ਨਾਲ ਤਾਂ ਹਸਾ ਦਿੰਦੀ, ਨਾਲੇ ਸਾਨੂੰ ਰਵਾ ਦਿੰਦੀ ਆ। ਚੱਲ ਚੱਲ ਛੱਡ।
ਹੋਰ ਕੀ ਕਰਾਂ? ਇਹ ਕੇ ਸੰਤਾਲੀ ਆ ਬੈਠੀ ਆ, ਤੂੰ ਤਾਂ ਹਜੇ ਛੋਟਾ ਜਿਹਾ ਹੀ ਹੈ।
ਮੈਂ ਹਨਾ
ਦੇਖ ਲੈ ਭੂਆ, ਕਈਆਂ ਗੱਲਾਂ ਕਰਦੀ ਐ।
ਚੱਲ ਕੋਈ ਨੀ,
ਕੀ ਕਰਾਂ ਫਿਰ ਮੈਂ ਇਹਨੂੰ ਸਮਝਾ ਦੇ ਪੁੱਤ, ਐਂ ਚੰਗਾ ਨੀ ਲੱਗਦਾ।
ਚੱਲ ਤੂੰ ਚਾਹ ਪੀਏ ਤੇ ਚੱਲੀ ਨਾ, ਚਾਹ ਠੰਡੀ ਹੋ ਜਾਣੀ ਹੈ।
ਤੇ ਤੇਰੀ ਚਾਹ ਕਿੱਥੇ ਮੰਮੀ?
ਮੈਂ ਤਾਂ ਤੁਹਾਡੇ ਆਉਣ ਤੋਂ ਪਹਿਲਾਂ ਪੀ ਲਿਆ।
ਮੈਨੂੰ ਲੱਗਦਾ ਸਾਨੂੰ ਮੈਨੂੰ ਦੇਖ ਕੇ ਤੇਰੇ ਤਾਂ ਹੀ ਚੜ ਗਈ ਚਾਹ ਚੂਹ ਜੀ।
ਮੈਂ ਚਾਹ ਚਾਹ ਤਾਂ ਮੈਂ ਪੀ ਲਈ, ਐ ਤਾਂ ਫਿਰ ਮੈਂ ਤੈਨੂੰ ਰੋਟੀ ਵੀ ਖਾਂਗੂ, ਤੈਨੂੰ ਦੇਖ ਕੇ ਮੈਂ ਕਿੰਨਾ ਕੁ ਬੰਦ ਕਰੂੰਗੀ, ਤੇਰਾ ਤਾਂ ਤੀਜੇ ਦਿਨ ਦਾ ਕੰਮ ਹੈ ਭਾਈ ਇੱਥੇ।
ਉਂਝ ਗੱਲ ਸੁਣ, ਉਂਝ ਤਾਂ ਚਾਹ ਸਵਾਦ ਬਣਾਈ ਆ, ਬਹੁਤ ਸਵਾਦ ਆ।
ਅੱਛਾ, ਐ ਤਾਂ ਦੁੱਧ ਵੱਧ ਪਾਉਂਦੀ ਆ
ਹਾਂ
ਦੇਖ ਸਵਾਦ ਬਣਾਈ ਹੈ।
ਮੰਮੀ, ਸਵਾਦ ਬਣਾਈ।
ਹੂੰ
ਆਏ ਆ ਦੇਖ ਵਧੀਆ ਚਾਹ ਬਣੀ ਆ ਨਾ, ਤੈਨੂੰ ਸੌ ਨਖਰੇ ਕਰਦੀ ਜੇ ਚਾਹ ਸਵਾਦ ਨਾ ਹੋਵੇ।
ਤੇ ਲੈ ਜਦੋਂ ਸਵਾਦ ਬਣਾਈ ਸਵਾਦ ਹੀ ਕਹੂੰ।
ਨਖਰਿਆਂ ਪਿੱਟੀ ਐ।
ਕਵਾਂਗੇ ਪ- ਕਵਾਂਗੇ ਵੀ ਫੇਰ ਹੀ
ਹਾਂ
ਤੂੰ ਕਹਿੰਦੀ ਆ ਨਾ ਮੇਰੀ ਸੱਸ ਨਖਰੇ ਕਰਦੀ ਆ, ਆ ਵਾਧੂ ਕਰਦੀ।
ਹੁਣ
ਹੁਣ ਆਹ ਚਾਹ ਵਧੀਆ ਬਣੇ, ਦੁੱਧ ਵੱਧ ਪਾਇਆ ਵਾ, ਦੇਖ ਹੁਣ ਕਿਵੇਂ ਕਰਦੀ।
ਤੇ ਦੀਂਦਾ ਵੀ ਆਉਣ ਦੁੱਧ ਦੇ ਵਿੱਚ।
ਉਹਦੇ ਐ ਕਰ ਕਰ ਚਾਹ ਪੀਊਗੀ ਫਿਰ, ਐ ਪਤਾ ਲੱਗਦਾ ਦੇਖ ਵੀ ਦੁੱਧ ਵੱਧ ਪਾਇਆ, ਦੇਖ ਐਡੀ ਉਹ ਹੈ।
ਬਹੁਤ ਸਵਾਦ ਚਾਹ ਬਣੀ ਆ।
ਚਾਚੀ ਨੇ ਨੀ ਕਹੀ
ਨਹੀਂ ਚਾਚੀ ਨੇ ਕਿੱਥੋਂ ਪਿਆਉਣੀ ਸੀ, ਚਾਚੀ ਦਾ ਸੂਮ ਨੀ ਤੈਨੂੰ ਪਤਾ ਤਾਂ ਹੈਗਾ।
ਰੋਟੀ ਕਰ।
ਬਹੁਤ
ਚਾਚੀ ਕਹਿੰਦੇ ਨੀ ਪਿਆਈ ਚਾਹ ਫਿਰ।
ਆ ਕਿੱਥੇ ਪੀਣ ਨੂੰ ਜੀ ਕਰਦਾ। ਉਹ ਤਾਂ ਉਹ ਨੀ ਪਾਉਂਦੇ ਵੀ ਕੀ ਉਹ ਮੱਝਾਂ ਨੂੰ ਚਾਰਜ, ਉਹ ਉਹਦਾ ਮੁਸ਼ਕ ਆਉਂਦੀ ਹੈ ਬਾਹਲੀ ਜ਼ਿਆਦਾ, ਮੈਨੂੰ ਨੀ ਪਸੰਦ ਹੈਗੀ ਚਾਹ ਉਹਨਾਂ ਦੀ, ਮੈਂ ਜਮਾਂ ਹੀ ਨੀ ਪੀਵਾਂ।
ਕੀ ਕੀ ਆਉਂਦਾ ਭੂਆ ਮਸਕ?
ਤੈਨੂੰ ਨੀ ਪਤਾ ਮੁਸ਼ਕ ਹੁੰਦਾ, ਮੁਸ਼ਕ ਮੁਸ਼ਕ
ਹਾਂ, ਮੁਸ਼ਕ।
ਹਾਂ।
ਦੇਖ ਭੂਆ ਮੂੰਹ ਤੇ ਕੀ ਕਰਦੀ।
ਮੁਸ਼ਕ।
ਮੁਸ਼ਕ ਵਧਾ ਕੇ ਐਡਾ ਆ, ਤੂੰ ਵੀ ਮਗਰ ਲੱਗ ਗਈ ਉਵੇਂ। ਮੁਸ਼ਕ
ਮੁਸ਼ਕ।
ਚੱਲ ਹਾਂ ਬਾਹਲਾ ਹੁੰਦਾ ਸੱਚੀ।
ਉਹ ਆਉਂਦਾ ਹੈ, ਕਦੋਂ ਪੀ ਕੇ ਦੇਖ ਲਈ ਮੁਸ਼ਕ ਵਾਲੀ।
ਦੇਖ ਲਾ, ਨਾਲ ਜਾਂਦੀ ਆ ਉਹਨਾਂ ਦੇ ਭੱਜੀ ਚੁਗਲੀਆਂ ਨੂੰ ਗੱਲਾਂ ਦੇ ਕਰਨ।
ਪੀਤੀ ਸੀ, ਪੀਤੀ ਸੀ ਮੈਂ ਚਾਹ ਥੋੜੀ ਜਿਹੀ ਪੀਤੀ ਘੁੱਟ ਕੁ।
ਹਾਂ, ਫਿਰ ਉਹਨਾਂ ਨੂੰ ਕੀ ਹੁੰਦੀ ਵਿਚਾਰ ਨਾ ਪਾਇਆ ਕਰ,
ਕਿਹਾ ਸੀ ਮੈਂ, ਕਿਹਾ ਸੀ, ਕਿਹਾ ਸੀ, ਮੰਨਦੀ ਨੀ।
ਸਮਝਾਏ ਆਉਂਦੀ ਫੇਰ ਤਾਂ ਗੱਲ ਮੰਨ ਲੈਂਦੀ ਹੈ, ਫਿਰ ਸਿਆਣੀਆਂ ਗੱਲਾਂ ਕਰਦੀ ਹੈ।
ਬਹੁਤ ਦੂਰ ਸਮਝਾਇਆ। ਤੇਰੇ ਵਰਗੀ ਥੋੜੀ ਐ, ਮੇਰੀ ਗੱਲ ਤਾਂ ਛੱਡ ਦੂਗੀ ਥੱਲੇ, ਅਗਲੀ ਪਾਉਂਦੀ ਨੀ ਚਾਰ ਹੁਣ ਮੁਸ਼ਕ ਜੇ ਵਾਲਾ
ਚਾਰ ਚੂਰ ਪਾ ਕੇ ਹੁਣ ਕਹਿੰਦੀ ਚਾਰ ਚ ਮੁਸ਼ਕ ਆਉਂਦਾ।
ਕਿ ਤੁਹਾਡੇ ਚ ਤਾਂ ਕੀ ਕਹਿਆ ਕੀ ਆਉਂਦਾ
ਮੁਸ਼ਕ।
ਮੁਸ਼ਕ।
ਐ ਕਹਿ ਦਿੰਦੀ ਮੁਸ਼ਕਿਲ।
ਲੈ ਵੀ ਪਾ ਲਈ ਚਾਹ, ਬਹੁਤ ਸਵਾਦ ਸੀ, ਸ਼ਾਬਾਸ਼ ਏ। ਠੀਕ ਹੈ, ਚਾਹ ਸਵਾਦ ਸੀ।
ਸ਼ਾਬਾਸ਼ ਦਿੰਦੀ ਹੈ।
ਹਾਂ ਤੂੰ ਵੀ ਪੀ ਲੈ ਹੁਣ।
ਰੋਟੀ ਰੂਟੀ ਖਾ ਕੇ ਆਈ ਆ ਕਿ ਕੱਲੀ ਲੜਾਈ ਕਰਕੇ ਆ ਗਈ ਭਾਈ?
ਗਰਮ ਤਾਂ ਦੇਖ ਲੈ ਕਿੰਨੀ ਆ।
ਇਹ ਕੁੜੀ ਰੋਟੀ ਖਾ ਕੇ ਆਈ ਆ ਕਿ ਲੜਾਈ ਕਰਕੇ ਆ ਗਈ?
ਮੈਂ ਤਾਂ ਖਾ ਕੇ ਨਹੀਂ ਆਈ।
ਐ ਮਰ ਜਾ, ਕੋਈ ਭੋਰਾ ਉਹ ਹੋ ਜੇ ਕੋਈ ਰੋਟੀ ਖਾਇਆ ਕਰ ਕਰੋਧਣੇ।
ਤੇ ਕਿਉਂ ਹੁਣ ਤੂੰ ਬਣਾ ਦੇ।
ਇੱਕ ਤਾਂ ਮੈਂ ਉੱਥੋਂ ਦੁਖੀ ਹੋਣੀ ਆ, ਉੱਤੋਂ ਤੁਸੀਂ ਆਉਣ ਸਾਰ ਲੱਗ ਜਾਂਦੀ ਹੋਗੀਆਂ।
ਨਹੀਂ ਮੈਂ ਤਾਂ ਹੁਣ ਬਣਾ ਕੇ ਦੇਊਂਗੀ, ਮੈਂ ਤਾਂ ਪੁੱਛਦੀ ਐ।
ਚਾਹ ਤਾਂ ਪੀਣ ਨੀ ਦਿੰਦੀਆਂ ਸੀ, ਪਹਿਲਾਂ ਤਾਂ ਲੜੀ ਗਈਆਂ, ਫਿਰ ਹੱਸੀ ਗਈਆਂ ਥੋੜਾ, ਮੈਨੂੰ ਥੋੜਾ ਹਿਸਾਬ ਨਹੀਂ ਆਉਂਦਾ ਗਾ।
ਲੈ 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 ਹੁਣ ਕੁੜੀ ਨੂੰ ਚਾਹ ਵੀ ਨੀ ਪੀਣ ਦਿੰਦੀ।
ਲੈ
ਕੀ ਤੇਰਾ,
ਕਦੇ ਕਿਵੇਂ ਕਰ ਲੱਗ ਜਾਣਗੀਆਂ, ਕਦੇ ਕਿਵੇਂ, ਚੱਲ ਕਰ।
ਓਹੋ ਤੇਰੇ ਹੱਥ ਦੁਖਦੇ ਨੇ ਕਿ ਹੱਥ ਟੁੱਟੇ ਨੇ ਦੋ ਰੋਟੀਆਂ ਬਣਾਉਣ ਲੱਗੀ ਦੇ?
ਮੈਂ ਤਾਂ ਪੁੱਛਿਆ ਹੈਗਾ ਵੀ ਭਾਈ ਰੋਟੀ ਖਾ ਕੇ ਆਈ ਆ ਕਿ ਕੱਲੀ ਲੜਾਈ ਕਰਕੇ ਆ ਗਈ, ਇਹਦੇ ਵਿੱਚ ਕੀ ਆ ਫਿਰ ਗੁੱਸੇ ਹੋਣ ਵਾਲੀ?
ਹੁਣ ਜੇ ਕੋਈ ਜੇ ਕੋਈ ਆਊਗਾ,
ਆ ਆਕੜਾ ਹੀ ਨਹੀਂ ਉੱਥੇ ਇਹਨੂੰ ਰਹਿਣ ਦਿੰਦੀਆਂ।
ਚੱਲ ਕੋਈ ਗੱਲ ਨੀ, ਇਸ ਉਮਰੇ ਨਾ ਕਰੂਗੀ ਤੇ ਹੋਰ ਕੀ ਕਰੂਗੀ।
ਹਾਂ ਅੱਛਾ ਨਖਰੇ ਕਰੀ ਚਲੋ, ਇਹ ਉਮਰਾਂ ਤਾਂ ਸਾਰਿਆਂ ਤੇ ਆਈਆਂ ਸੀ, ਫਿਰ ਐਂ ਰੁੱਸ ਰੁੱਸ ਬਹਿ ਜਾਓ।
ਪਹਿਲਾਂ ਮੇਰੀ ਗੱਲ ਸੁਣ, ਜੇ ਕੋਈ ਆ ਜੂ ਪਹਿਲਾਂ ਪੁੱਛੇਗੀ ਰੋਟੀ ਖਾਓਗੇ ਜੀ, ਕਿੰਨੀਆਂ ਖਾਓਗੇ? ਬਣਾਉਣ ਦਾ ਹੱਕ ਨੀ ਬਣਦਾ ਤੇਰਾ?
ਬਣਾ ਦੂੰਗੀ ਰੋਟੀ ਗਾਂ ਇਹ ਕਿਹੜਾ ਮਾਰ ਕੇ ਤੇ ਕੋਈ ਬਾਹਲੇ ਸਾਲ ਬਾਅਦ ਆਈ ਆ ਵੀ ਵਿਚਾਰੀ ਨੂੰ ਆਏ।
ਜਾ ਜਾ ਬਣਾ ਕੇ ਦੇ, ਲੈ ਜਾ ਚਾਹ ਨਾ ਪੀਣ, ਚਾਹ ਦਾ ਸਵਾਦ ਹੀ ਸਾਰਾ ਖਰਾਬ ਕਰਤਾ ਚਾਹ ਦਾ। ਜਾ ਲੈ ਜਾ ਜਾ।
ਨਾ ਹੁਣ ਤੂੰ ਕੁੜੀ ਦੀਆਂ ਰੋਟੀਆਂ ਵੀ ਗਿਣਨੀਆਂ?
ਗਿਣਦੀਆਂ ਨਹੀਂ ਮੈਂ, ਜੇ ਗਿਣ ਕੇ ਖਵਾਉਂਦੀ ਨਾ, ਤੂੰ ਗਿਣ ਕੇ ਖਾਂਦੀ ਐ?
ਤੇ ਹਾਏ ਨੀ ਬੁੜ, ਓਹ ਨੀ ਮੇਰੀ ਜ਼ਬਾਨ ਵੀ ਮੈਂ ਉਹ ਹੋ ਜਾਂਦੀ ਹੈ। ਤੂੰ ਮੇਰੀਆਂ ਰੋਟੀਆਂ ਗਿਣਦੀ ਆ?
ਜੇ ਜੇ ਮੈਂ ਤੈਨੂੰ ਗਿਣ ਕੇ ਖਵਾਉਂਦੀ ਨਾ, ਆ ਇਹੀ ਜੀ ਨਹੀਂ ਹੁੰਦੀ ਸੀ।
ਨਹੀਂ ਅੱਜ ਤਾਂ ਮੈਂ ਰੋਟੀ ਵੀ ਨਹੀਂ ਖਾਧੀ।
ਫਿਰ ਅੱਜ ਦੇ ਨਾਲ ਤਾਂ ਨਹੀਂ ਹੁੰਦਾ, ਹੁਣ ਬਥੇਰੀਆਂ ਖਾ ਲੂੰਗੀ, ਘੰਟਾ ਲੱਗ ਜੂਗਾ ਮੈਨੂੰ ਤਾਂ ਪਕਾਉਂਦੀ ਨੂੰ।
ਕੋਈ ਘਿਓ ਨਹੀਂ, ਕੋਈ ਕੰਦੂ ਨਹੀਂ, ਕੁਛ ਨਹੀਂ ਪਾਉਂਦੀ, ਕੱਲੀਆਂ ਰੋਟੀਆਂ ਸੁੱਕੀਆਂ ਖਾਨੀ ਆ ਮੈਂ, ਹੋਰ ਕੀ ਆ। ਜਦੋਂ ਦੀ ਤੂੰ ਆਈ ਉਹੇ ਜਿਹੀ ਐ ਮੈਨੂੰ ਦੇਖਦੀ ਆ, ਜਮਾਂ ਵਧੀ ਨਹੀਂ ਕੋਈ ਘਟੀ ਨਹੀਂ, ਕੁਛ ਨਹੀਂ, ਇਹੋ ਜਿਹੀ ਹੋਈ ਆ।
ਫਿਰ ਤੂੰ ਇਹੀ ਜੀ ਸੀ ਜਦੋਂ ਦੀ ਮੈਂ ਆਈ ਆ।
ਹਾਂ
ਇਹ ਤੂੰ ਕਿੰਨੀ ਪਤਲੀ ਸੀ, ਮੇਰਾ ਮੇਰਾ ਨਾਪ ਇੱਕੋ ਜਿਹਾ ਆਉਂਦਾ ਹੁੰਦਾ ਸੀ ਆਪਣੇ।
ਹੋਰ ਕੁਛ, ਜਾ ਤੂੰ ਕੰਮ ਕਰ ਆਪਦਾ।
ਹਮ, ਖਾ ਖਾ ਕੇ ਰੋਟ ਕਿਵੇਂ ਦਿਮਾਗ ਹੋ।
ਹਾਈ ਯਾਰ ਰੋਟ ਆ, ਚੱਲ ਆ ਜਾ ਚਾਹ ਜੀ ਆਪਦੀ।
ਹੁਣ ਤੂੰ ਵੀ ਖਾਏਂਗੀ?
ਮੈਂ ਖਾਊਂਗੀ, ਹੋਰ ਸਵੇਰ ਦੀ ਫਿਰਦੀ ਆ, ਬਾਰਾਂ ਵੱਜ ਗਏ।
ਕੀ ਕੀਤਾ ਫਿਰਦੀ ਐ ਤੇ ਜਿਵੇਂ ਮਾਰ ਕੇ ਗੋਹਾ ਕੂੜਾ ਕਰਕੇ ਆਈ ਹੁੰਦੀ।
ਹਾਂ ਤੇ ਰੋਟੀ ਦਾ ਹੱਕ ਨਹੀਂ ਮੰਨਦਾ ਤੇਰਾ? ਮਾਰਦੀ ਆ ਗੱਲਾਂ। ਕੰਮ ਕਰਨ ਨੂੰ ਕਹਿ ਦੋ ਜਦੋਂ ਹੀ ਪਿੱਛੂ ਪੈ ਜਾਂਦੇ, ਜਦੋਂ ਹੀ ਪਿੱਛੂ ਪੈ ਜਾਂਦੇ ਇਹਦੇ। ਕਰਦੀ ਆ ਕੋਨ ਕੌੜਾ। ਏ ਕੁੜੀਏ ਉਰੇ ਆ, ਇੱਧਰ ਬੈਠ, ਕਿੱਧਰ ਜਾ ਵੜੀ ਸੀ ਉੱਠ ਕੇ?
ਮੈਨੂੰ ਤਾਂ ਗੁੱਸਾ ਆਉਂਦਾ ਭੂਆ ਮੰਮੀ ਦੀਆਂ ਗੱਲਾਂ, ਉਹ ਤਾਂ ਤੂੰ ਵੀ ਨਾਲ ਹੀ ਰਲ ਜਾਨੀ ਆਂ।
ਚੱਲ ਕੋਈ ਓਹੋ ਮੈਂ ਤੈਨੂੰ ਕਿਹਾ ਕੁਛ? ਦੱਸ ਮੈਨੂੰ, ਤੈਨੂੰ ਕੁਛ ਕਿਹਾ ਹੈ? ਤੈਨੂੰ ਤਾਂ ਐਂ ਸਮਝਾਉਂਦੀ ਸੀ ਵੀ ਚੱਲ ਕੋਈ ਨੀ, ਤੇਰੀ ਮਾਂ ਵੀ ਤੇਰੇ ਚੰਗਾ ਹੀ ਕਹਿੰਦੀ ਆ, ਫਿਰ ਕੀ ਆ ਉਹ ਬੜਬੋਲੀ ਆ ਤਾਂ ਕੋਈ ਗੱਲ ਨੀ, ਉਹ ਵੀ ਨੀ ਮਾੜਾ ਕਹਿੰਦੀ। ਤੂੰ ਵੀ ਨਾ ਠੰਡੀ ਰਿਹਾ ਕਰ, ਗੁੱਸਾ ਨਾ ਥੋੜਾ ਜ਼ਿਆਦਾ ਚੜਾਉਣੀ ਆ ਨੱਕ ਨੂੰ, ਮੈਨੂੰ ਪਤਾ ਤੇਰਾ, ਮੇਰੇ ਹੱਥਾਂ 'ਚ ਹੀ ਪਲੀ ਆ, ਥੋੜੀ ਜਿਹੀ ਸ਼ਾਂਤ ਰਿਹਾ ਕਰ।
ਮੇਰੀ ਗੱਲ ਸੁਣ ਭੂਆ, ਹੁਣ ਜਦੋਂ ਉਧਰੋਂ ਤਾਂ ਮੈਂ ਤਪੀ ਤਪਾਈ ਆਉਣੀ ਆ, ਉੱਤੋਂ ਮੰਮੀ ਲੱਗ ਜਾਂਦੀ ਆ, ਹਾਂ ਤੂੰ ਕਾਹਤੋਂ ਆ ਗਈ, ਕਾਹਤੋਂ ਨਹੀਂ ਆ ਗਈ। ਵੀ ਜੇ ਮੈਂ ਆ ਗਈ ਤਾਂ ਫਿਰ ਕੀ ਹੁੰਦਾ?
ਚੱਲ ਕੋਈ ਨੀ, ਜੇ ਉਹਨੇ ਪੁੱਛ ਲਿਆ ਤੇ ਫਿਰ ਕੀ ਹੋ ਗਿਆ। ਚੱਲ ਆਏ ਅੰਦਰ, ਮੈਂ ਤੇਰੀ ਬਾਹਰ ਕਰਾਈ ਆ ਨਾ, ਕਰਾਈ ਆ ਨਾ, ਬਸ ਕੋਈ ਗੱਲ ਨੀ, ਤੂੰ ਠੰਡੀ ਰਿਹਾ ਕਰ, ਕੋਈ ਨੀ ਤੇਰੀ ਮਾਂ ਨੂੰ ਕਰ ਲਾਂਗੇ ਸੈੱਟ।
ਹੂੰ ਹਾਂ।
ਥੋੜਾ ਜਿਹਾ ਆਪਦੇ ਤੇ ਵੀ ਉਹ ਰੱਖਿਆ ਕਰ, ਚੰਗਾ? ਐ ਨਾ ਉਹ ਕਰਿਆ, ਰੁੱਸ ਕੇ ਨਾ ਆਇਆ ਕਰ, ਚੰਗਾ ਨੀ ਲੱਗਦਾ। ਕੱਲ ਨੂੰ ਅਗਲੇ ਕਹਿਣਗੇ ਮਾਂ ਪਿਓ ਨੇ ਕੀ ਸਿਖਾਇਆ, ਤੇਰੇ ਮਾਂ ਪਿਓ ਨੂੰ ਹੀ ਕਹਿਣਗੇ, ਕਿਸੇ ਨੂੰ ਹੋਰ ਕੁਛ ਨੀ ਕਹਿਣਾ ਗਾ।
ਤੇ ਭੂਆ ਹੁਣ ਮੇਰੀ ਗੱਲ ਸੁਣ, ਹੁਣ ਕਿਤੇ ਵੀ ਨੀ ਟਿਕਦੀ ਉਹ ਤਾਂ, ਜੇ ਕੰਮ ਕਰ ਲੂ ਤਾਂ ਵੀ ਮਾੜੇ, ਜੇ ਨਹੀਂ ਕਰੋ ਤਾਂ ਵੀ ਮਾੜੇ ਆਂਗੇ।
ਅੱਛਾ ਚੱਲ ਕੋਈ ਗੱਲ ਨੀ, ਇਹ ਤਾਂ ਬੋਲਦੀਆਂ ਰਹਿੰਦੀਆਂ, ਕੋਈ ਨੀ ਤੂੰ ਠੰਡੀ ਰਿਹਾ ਕਰ ਤੇ ਬਾਕੀ ਕਰਦੇ ਤੇਰੀ ਮੰਮੀ ਨਾਲ ਗੱਲ, ਚੰਗਾ? ਤੇ ਨਾਲੇ ਉਹ ਰੋਟੀ ਤਾਂ ਮੈਂ ਉਹਨੂੰ ਕਿਹਾ ਸੀ, ਪਾਲੀ ਅੰਦਰ ਫੇਰ ਵੜ ਗਈ, ਰੋਟੀ ਲਿਆ ਦੇ ਹੁਣ, ਆ ਤਰਕੇ ਦੀ ਕੁੜੀ ਕੋ ਭੁੱਖੀ ਆਈ ਹੈਗੀ।
ਚੰਗਾ ਭੂਆ, ਭੁੱਖ ਲੱਗੀ ਪਈ ਆ, ਰੋਟੀ ਲਿਆ ਭੂਆ।
ਮੈਂ ਜਿਹਦੇ ਨਾਲ ਲੜ ਲੜ ਕੇ ਨਾ,
ਬਣਾਉ ਬਣਾਉਣੀ ਆ, ਬਣਾਉਣੀ ਆ।
ਲੈ ਹਜੇ ਬਣਾਉਣੀ ਹੈ, ਇਹਦੇ ਨਾਲ ਲੜ ਲੜ ਕੇ ਨਾ ਮੇਰੀ ਜੀਭ ਵੀ ਨੀ ਸਾਥ ਦਿੰਦੀ, ਉਹ ਵੀ ਜੀਭ ਵੀ ਤਿਲਕ ਜਾਂਦੀ ਆ,
ਦੇਖ ਲੈ। ਚੱਲ ਬੈਠ ਭੂਆ, ਠੀਕ ਹੋ ਕੇ ਰੋਟੀ ਖਾਵਾਂਗੇ।
ਮੈਂ ਗੂੰਗੀ ਮੈਂ ਹੋ ਜਾਂਦੀ ਹਾਂ ਤੋਤਲੀ।
ਚੱਲ ਕੋਈ ਨਾ। ਹੋਰ ਤੂੰ ਦੱਸ ਭੂਆ,
ਇੱਥੇ ਕਿਹੜਾ ਪਲੇਟਾਂ ਲੱਗਣ ਲੱਗੀਆਂ, ਠੀਕ ਹੋ ਕੇ ਬਹਿ ਜਾ। ਲੈ ਉਹ ਬਣਾਉਂਦੀ ਆ ਹਜੇ।
ਤੇਰਾ ਚੁਗਲੀਆਂ ਵਾਲਾ ਕੰਮ ਮੁੱਕਿਆ ਨੀ ਹਜੇ?
ਮੈਂ ਕਿਹੜੀਆਂ ਚੁਗਲੀਆਂ ਕਰਨੀਆਂ ਸੀ, ਮੈਨੂੰ ਕੁਦਨ ਦੇਖ ਕੇ ਚੁਗਲੀਆਂ ਕਰਦੀ ਨੂੰ ਆ ਇੱਧਰ ਉੱਧਰ ਦੀ।
ਆ ਮੰਮੀ ਕਹਿੰਦੀ, ਮੰਮੀ ਕਹਿੰਦੀ ਕਦੇ ਕਿਸੇ ਦੇ ਖੜ ਜਾਂਦੀ ਬਾੜੇ 'ਚ, ਕਦੇ ਕਿਸੇ ਦੇ ਬਾੜੇ 'ਚ ਖੜ ਜਾਂਦੀ ਹੈ, ਕਹਿੰਦੀ ਲੋਕ ਪਾਥੀਆਂ ਪਾਥਦੇ, ਕਹਿੰਦੀ ਇਹ ਚੁਗਲੀਆਂ ਕਰਦੀ।
ਤੇਰੀ ਗੱਲ ਸੁਣ, ਤੇਰੀ ਮਾਂ ਤੋਂ ਡਰਦੀ ਮੈਂ ਤਾਂ ਘਰੇ ਨਹੀਂ ਵੜਦੀ, ਠੀਕ ਹੈ ਨਾ, ਜਮਾਂ ਨੀ ਘਰੇ ਵੜਦੀ।
ਹੂੰ।
ਲੜਦੀ ਰਹਿੰਦੀ ਹੈ ਮੇਰੇ ਨਾਲ। ਫਿਰ ਮੈਂ ਕਹਿੰਦੀ ਚੱਲ ਮੈਂ ਪਾਸੇ ਹੀ ਜਾ ਵੜਾਂ, ਚੰਗਾ ਨਾਲ ਇਹ ਕੰਮ ਕਰ ਲੂਗੀ ਤੇ ਨਾਲ ਮੇਰਾ ਦਿਨ ਨਿਕਲ ਜੂ।
ਭੂਆ ਮਾੜਾ ਮੋਟਾ ਕੰਮ ਕਰਾ ਦਿਆ ਕਰ ਮੰਮੀ ਨਾਲ, ਮੁੜ ਕੇ ਉਹ ਮੈਨੂੰ ਵੀ ਐ ਕਹਿੰਦੀ ਆ ਜੀ ਮੈਂ ਦੋ ਦਿਨ ਆ ਜਾਂਦੀ।
ਅੱਛਾ ਤੇ ਤੇਰੇ ਬਾਅਦ ਤੇਰੀ ਮਾਂ ਹੀ ਇਕੱਲਾ ਕੰਮ ਕਰਦੀ, ਮੈਂ ਕੰਮ ਨਹੀਂ ਕਰਦੀ ਗੀ?
ਉਹ ਤਾਂ ਕਹਿੰਦੀ ਡੱਕਾ ਨੀ ਤੋੜਦੀ।
ਆ ਉਹਨੂੰ ਹੀ ਦੀਂਦਾ ਵੀ ਡੱਕਾ ਨਹੀਂ ਤੋੜਦੀ, ਅੱਧਾ ਕੰਮ ਕਰਦੀ ਆ ਮੈਂ।
ਤੇ ਕੱਪੜੇ ਕਿਹਨੇ ਧੋਤੇ ਆ?
ਕੱਪੜੇ ਮੈਂ ਹੀ ਧੋਤੇ ਸੀ, ਹੋਰ ਉਹਨੇ ਧੋਤੇ ਸੀ।
ਚੱਲ ਚੰਗਾ ਭੂਆ, ਕਰ ਲਿਆ ਕਰ ਕੰਮ ਮਾੜਾ ਮੋਟਾ।
ਚੱਲ ਠੀਕ ਆ। ਉਹ ਮੈਨੂੰ ਲੱਗਦਾ ਨਹੀਂ ਆਉਂਦੀਆਂ ਰੋਟੀਆਂ ਰਾਟੀਆਂ।
ਜਾ ਭੂਆ ਤੂੰ ਲੈ ਕੇ ਫੜੀ।
ਹੁਣ ਜੇ ਪਕਾਊਗੀ ਤਾਂ ਲੈ ਕੇ ਆਊ।
ਨਾਲ ਬਣਵਾ ਦੇ, ਦੋ ਰੋਟੀਆਂ ਬਣਵਾਈਆਂ ਮੈਨੂੰ ਰੋਟੀ ਖਵਾਉਣ ਵਾਸਤੇ ਆਇਆ।
ਅੱਛਾ ਇੱਥੇ ਬਰਾਤ ਆਈ ਹੈ ਜਿਹੜੀ ਦੋ ਰੋਟੀਆਂ ਬਣਵਾਉਣੀਆਂ।
ਐਂ ਕਰ ਲੱਗ ਜਾਣਗੀਆਂ ਨਣਦ ਭਰਜਾਈ ਮੇਰੀਆਂ ਦੋ ਰੋਟੀਆਂ ਤੇ।
ਚੰਗਾ ਤੂੰ ਹੀ ਬਣਾ ਕੇ ਖਾ ਲਾ ਫਿਰ।
ਦੇਖ ਲਾ ਲੈ। ਉਹ ਭੂਆ ਅੱਜ ਹੀ ਆਈ ਆ ਹਜੇ, ਰੋਟੀ ਅੱਜ ਦੇ ਦਿਨ ਤਾਂ ਬਣਾ ਕੇ ਖਵਾ ਦੋ।
ਤੇ ਫਿਰ ਮਾਰ ਲਾ ਆਪਦੀ ਮਾਂ ਨੂੰ ਬਾਜ।
ਮੰਮੀ ਰੋਟੀ ਲੈ ਆ।
ਨਾ ਹੁਣ ਤੂੰ ਵੀ ਆਪਦੇ ਮਾਂ ਵੱਲ ਦੀ ਹੋ ਗਈ ਹੈ।
ਲੈ ਭੂਆ ਹੁਣ ਕਹਿਣਾ ਹੀ ਪੈਂਦਾ ਮਾੜਾ ਮੋਟਾ ਤਾਂ, ਤੂੰ ਮੈਨੂੰ ਨੀ ਕਹੀ ਜਾਂਦੀ ਗੀ।
ਲੈ ਮੈਂ ਤੈਨੂੰ ਕੀ ਕਹਤਾ?
ਮੇਰੀ ਗੱਲ ਸੁਣ ਭੂਆ, ਜੇ ਤੂੰ ਵਿਆਹੀ ਹੋਵੇਂ ਨਾ ਤੈਨੂੰ ਪਤਾ ਲੱਗੇ ਵੀ ਸੱਸਾਂ ਕੀ ਚੀਜ਼ ਹੁੰਦੀਆਂ, ਕਿਵੇਂ ਤੜਕੇ ਉੱਠ ਕੇ ਮਿਹਣੇ ਸੁਣਨੇ ਪੈਂਦੇ, ਸੁੱਤਿਆਂ ਨੂੰ ਲੱਗ ਜਾਣਗੀਆਂ ਬੋਲਣ।
ਆਏ ਨੀ ਦੇਖ ਲਾ, ਪਹਿਲਾਂ ਤੇਰੀ ਮਾਂ ਬੋਲਦੀ ਸੀ ਉਹਦੀਆਂ ਸੁਣਨੀਆਂ ਪੈਂਦੀਆਂ ਸੀ, ਹੁਣ ਮੈਨੂੰ ਤੇਰੀਆਂ ਸੁਣਨੀਆਂ ਪੈਂਦੀਆਂ ਹੈ। ਆ ਹੋ ਗਈ ਆਪਦੀ ਮਾਂ ਵੱਲ ਦੀ, ਕੋਈ ਗੱਲ ਨੀ, ਰਹਿ ਆਪਦੀ ਮਾਂ ਵੱਲ, ਉਹੀ ਖਵਾਊ ਤੈਨੂੰ ਰੋਟੀਆਂ।
ਕੋਈ ਨੀ, ਜਿਹੇ ਜਿਹੀਆਂ ਖਵਾਤੀ
ਆਹ ਕੋਈ ਗੱਲ ਨੀ।
ਹਾਂ ਡੈਡੀ ਆ।
ਵਾਲੀ ਗੱਲ ਕਹਿ ਕੇ ਪੰਗਾ ਹੀ ਕਰ ਲਿਆ। ਉਹ ਵੱਜੀ ਤਾਂ ਚਾਚੀ ਕੋਲੇ, ਮੈਨੂੰ ਲੱਗਦਾ ਰਾਇ ਕਰਨ ਗਈ ਹੋਣੀ ਆ। ਇਹ ਪੱਕੀ ਹੋ ਜਾਂਦੀ ਆ ਜਮੀ ਹਰੇਕ ਗੱਲ ਤੇ, ਸਰੇ ਹੀ ਪਿਆ ਇਹਦੇ ਵਾਲਾ ਤਾਂ।
ਵੀਨਾ ਰੋਟੀ ਖਾ ਲਾ ਜਾ। ਉਹ ਤੇਰੀ ਭੂਆ ਕਿੱਧਰ ਗਈ?
ਉਹ ਮੰਮੀ ਮੈਂ ਤਾਂ ਮੈਨੂੰ ਲੱਗਦਾ ਨਾ ਵਿਆਹ ਵਾਲੀ ਗੱਲ ਜੀ ਕਰਕੇ ਪੰਗਾ ਲੈ ਲਿਆ। ਮੈਂ ਕਿਹਾ ਜੇ ਤੇਰੀ ਸੱਸ ਹੋਵੇ ਤਾਂ ਤੈਨੂੰ ਪਤਾ ਲੱਗੇ।
ਨੀ ਉਹਨੂੰ ਤੂੰ ਇਹ ਕਾਹਨੂੰ ਕਹਿਣਾ ਸੀ, ਇਹ ਤਾਂ ਮਗਰ ਪੈ ਜੂਗੀ।
ਉਹ ਮੰਮੀ ਮੈਨੂੰ ਕੀ ਪਤਾ ਸੀਗਾ ਵੀ ਇਹ ਪੱਕ ਜੂ, ਮੇਰੇ ਤਾਂ ਦਿਮਾਗ 'ਚ ਹੀ ਨਿਕਲ ਗਈ ਗੱਲ ਵੀ ਇਹ ਤਾਂ ਹਿੰਡਣ ਆ, ਜਿਹੜੀ ਗੱਲ ਦੇ ਹਿੰਡ ਪੈ ਜੇ।
ਇਹ ਤਾਂ ਜੇ ਗੱਲ ਜਿਹੜੀ ਕਹਦੇ ਫੇਰ ਨੀ, ਇਹ ਸੁਬਾਹ ਉੱਠਦੀ ਬਹਿੰਦੀ ਜਾਗਦੀ ਸੌਂਦੀ ਆਹੀ ਗੱਲ ਦਵੱਲੂਗੀ ਹੁਣ ਇਹ। ਇਹ ਤਾਂ ਮੇਰਾ ਦਿਮਾਗ ਖਾ ਜੂਗੀ।
ਮੈਨੂੰ ਲੱਗਦਾ ਮੈਨੂੰ ਲੱਗਦਾ ਮੈਂ ਤਾਂ ਗਈ ਕੰਮ ਹੁਣ।
ਹਾਂ ਇਹ ਕੋਈ ਵਿਆਹ ਦੀ ਗੱਲ ਕਿੱਧਰੋਂ ਸੱਸ ਸੁੱਸ ਦੀ ਕਰਦੀ, ਤੂੰ ਗੁੱਸਾ ਕਰ ਗਈ ਹੋਣੀ। ਆ ਜਾ ਤੂੰ ਰੋਟੀ ਖਾ ਲਾ, ਆ ਜੂਗੀ ਖਾ ਲੂਗੀ।
ਆ ਗਈ ਮੈਂ।
ਆ ਹੁਣ ਆ ਜੂਗੀ ਮੇਰਾ ਪੁੱਤ। ਚਾਚੀ ਨੂੰ ਕਹੂਗੀ ਮੈਨੂੰ ਕੁੜੀ ਨੇ ਵੀ ਐਂ ਕਹਿ ਦੇਖੀ।
ਲੈ ਭੂਆ ਹੁਣ ਪੰਗਾ ਪਾਊਗੀ ਕੋਈ ਨਾ ਕੋਈ।
ਤੇ ਹੋਰ ਤੇਰਾ ਨਾਮ।
ਹਾਂ ਲੈ ਭੂਆ ਹਜੇ ਤਿੱਕਰ ਨਹੀਂ ਆਈ ਗੀ। ਲੈ ਮੰਮੀ ਆ ਹਰੇ ਗੰਢੇ ਪਏ ਸੀ, ਇਹਨਾਂ ਦੀ ਬਣਾਉਣ ਦੀ ਚਟਨੀ।
ਹਾਂ ਉੱਗ ਗਏ ਸਾਰੇ ਇਹ।
ਤੇ ਇਹਨਾਂ ਦੀ ਸੋਹਣੀ ਬਣਨੀ ਸੀ ਚਟਨੀ।
ਲੈ ਵੀਨਾ ਮੇਰੀ ਗੱਲ ਸੁਣ, ਉਹ ਤਾਂ ਮੈਨੂੰ ਲੱਗਦਾ ਬਈ ਰੁੱਸ ਗਈ, ਤਿੰਨ ਚਾਰ ਘੰਟੇ ਹੋ ਗਏ, ਮੈਂ ਸੱਦ ਕੇ ਲਿਆਉਣੀ ਆ ਉਹਨੂੰ।
ਹਾਂ
ਉਹ ਤਾਂ ਉਸੇ ਗੱਲ ਤੇ ਹਿੰਡ ਕਰਕੇ ਬੈਠੀ ਹੋਣੀ ਉੱਥੇ ਚਾਚੀ ਕੋਲ।
ਤੇਰੇ ਕੱਲੀ ਦੇ ਕਹਿਣੇ ਤੇ ਨਹੀਂ ਆਉਣਾ ਮੰਮੀ, ਮੈਂ ਚੱਲਦੀ ਆਂ ਤੇਰੇ ਨਾਲ।
ਆ ਜਾ ਫਿਰ ਉਹਨੂੰ ਲੈ ਆਈਏ।
ਚੱਲ ਉਹ ਤਾਂ ਮੈਨੂੰ ਲੱਗਦਾ
ਲੈ ਉੱਥੇ ਦੇਖੀ ਰੁੱਸੀ ਬੈਠੀ ਆ, ਨਹੀਂ ਰੋਟੀ ਵੀ ਨਹੀਂ ਖਾਧੀ ਵਿਚਾਰੀ ਨੇ ਅੱਜ ਤਾਂ ਸਵੇਰੇ।
ਉਹ ਵਿਆਹ ਵਾਲਾ ਗੱਲ, ਵਿਆਹ ਵਾਲੀ ਗੱਲ ਹੀ ਲੈ ਕੇ ਬਹਿ ਗਈ ਉਹ ਬਸ।
ਚੱਲ ਕੋਈ ਨੀ।
ਅੱਜ ਤਾਂ ਨਾ ਰੋਟੀ ਨਹੀਂ ਖਾਧੀ ਉਹਨੇ, ਰੁੱਸੀ ਬੈਠੀ ਹੈ ਮੈਨੂੰ ਤਾਂ ਲੱਗਦਾ ਉੱਥੇ।
ਮੰਮੀ ਤੂੰ ਕਿਹੜਾ ਟਿਕਦੀ ਆ ਗਈ, ਕਦੇ ਉਹਨੂੰ ਕਹਿਣ ਲੱਗ ਜਾਂਦੀ ਆ, ਕਦੇ ਮੈਨੂੰ ਕਹਿਣ ਲੱਗ ਜਾਂਦੀ ਆ।
ਹੋਰ ਮੈਂ ਤੁਹਾਡੀ ਕਿਹੜਾ ਮੈਨੂੰ ਭਾਈ ਸਮਝ ਆਉਂਦੀ ਹੈ ਕੋਈ।
ਹੁਣ ਇਹਨੂੰ ਮਨਾਊ ਕਿਹੜਾ?
ਦੇਖੀ ਬੈਠੀ ਦੇਖੀ ਲੈ, ਹਾਂ ਲੈ ਮੌਜਾਂ ਨਾਲ ਬੈਠੀ ਹੈ।
ਉਹ ਬਹਿ ਗਈ ਜਾ ਕੇ ਲੈ, ਘਰੇ ਵੀ ਨੀ ਦੀਂਦਾ ਇਹਨਾਂ ਦੇ ਤਾਂ ਕੋਈ। ਦੇਖ ਲਾ
ਲੈ ਦੇਖ ਬੈਠੀ ਵੇਖ ਕੇ ਨਾ,
ਬੈਠੀ ਦੇ ਹਜੇ ਵੀ ਮੱਥੇ ਤੇ ਹੱਥ ਮਾਰਦੀ, ਤਿੰਨ ਘੰਟੇ ਹੋ ਗਏ ਘਰੋਂ ਨਿਕਲੀ ਨੂੰ ਭੂਆ ਤੈਨੂੰ।
ਤੇ ਦੀਦਾ ਇਹਨਾਂ ਦੇ ਘਰੇ ਕੋਈ ਵੀ ਨਹੀਂ ਮਿਲਿਆ।
ਮੈਨੂੰ ਤਾਂ ਆਪ ਨੀ ਲੱਗਦਾ ਕੋਈ ਹੈਗਾ ਗਾ। ਤੇ ਭੂਆ ਐਂ ਬੈਠੀ ਆ।
ਮੈਂ ਨੀ ਦਿੰਦੀ, ਮੈਂ ਨੀ ਦਿੰਦੀ।
ਤੇ ਮੇਰੀ ਗੱਲ ਸੁਣ ਤੂੰ, ਤੇ ਇੰਨੇ ਘੰਟੇ ਹੋ ਗਏ ਘਰੋਂ ਆਈ ਨੂੰ ਤੇ ਘਰੇ ਕੌਣ ਆਊਗਾ?
ਹਾਂ ਤੇ ਕੋਈ ਗੱਲ ਨੀ, ਮੇਰੀ ਕਿਹੜਾ ਲੋੜ ਆ ਤੁਹਾਨੂੰ?
ਤੇ ਉਹ ਨਹੀਂ ਲੋੜ ਤਾਂ ਹੀ ਮਗਰ ਆਏ ਆ, ਤੇ ਇਹਨਾਂ ਦਾ ਘਰੇ ਹੈ ਨਹੀਂ ਕੋਈ, ਤੇ ਤੂੰ ਤੇ ਇਕੱਲੀ ਬੈਠੀ ਆਂ।
ਮੈਂ ਹੈਗੀ ਆ ਘਰੇ, ਕੌਣ ਨੀ ਹੈ? ਕੌਣ ਕਹਿੰਦਾ ਕੋਈ ਨੀ ਹੈਗਾ ਘਰੇ? ਮੈਂ ਘਰੇ ਬੈਠੀ ਆ ਨਾ।
ਅੱਛਾ ਤੈਨੂੰ ਰਾਖੀ ਤੇ ਭਾਗੇ ਹੈ।
ਕੋਈ ਗੱਲ ਨੀ, ਰਾਖੀ ਦੀ ਤਾਂ ਰਾਖੀ ਦੀ ਸਹੀ, ਆਪਦੇ ਘਰੇ ਬੈਠੀ ਮੈਂ।
ਚੱਲ ਆ ਜਾ ਰੋਟੀ ਖਾ ਲੈ।
ਮੈਂ ਨੀ ਜਾਂਦੀ ਜਾਂਦੀ। ਮੇਰਾ ਤਾਂ ਪਹਿਲਾਂ ਵਿਆਹ ਕਰੋ।
ਲੈ ਆ ਨਵੀਂ ਗੱਲ ਫੜ ਲਈ ਭੂਆ, ਮੈਂ ਤਾਂ ਚੌੜ ਕਰੀ ਜਾਂਦੀ ਸੀ ਤੇਰੇ ਨਾਲ।
ਚੁੱਪ ਕਰਕੇ ਬਹਿ ਜਾ, ਮੈਂ ਤੇਰੇ ਨਾਲ ਗੱਲ ਨਹੀਂ, ਮੇਰਾ ਵਿਆਹ ਕਰੋ ਪਹਿਲਾਂ।
ਲੈ
ਮੈਂ
ਬੀਬੀ ਐ ਨਾ ਕਰ,
ਮੈਂ ਕੋਈ ਬੁੱਗੀ ਬੱਗੀ ਨਹੀਂ,
ਰੋਟੀ ਤਾਂ ਥੋੜੀ ਹੁੰਦੀ। ਤੇ ਵਿਆਹ ਕਿਹੜਾ ਐਂ ਹੋ ਜੂ?
ਮੈਨੂੰ ਨੀ ਪਤਾ, ਮੇਰਾ ਤਾਂ ਵਿਆਹ।
ਫਿਰ ਵਿਆਹ ਹੁਣ ਮੈਂ ਤੈਨੂੰ ਇੱਥੇ ਵਿਆਹ ਪਹਿਲਾਂ ਮੈਂ ਤੇਰਾ ਵਿਆਹ ਕਰਾਂ, ਫਿਰ ਮੈਂ ਘਰੇ ਲੈ ਕੇ ਜਾਵਾਂ।
ਹਾਂ
ਵਿਆਹ ਐਂ ਹੋ ਜੂ ਇੱਥੇ ਬੈਠੀ ਦਾ।
ਜਿਵੇਂ ਮਰਜ਼ੀ ਕਰੋ ਮੈਨੂੰ।
ਭੂਆ ਐਡੀ ਛੇਤੀ ਮੁੰਡਾ ਇੱਥੇ ਆ ਜਾਊਗਾ ਹੁਣ ਦੱਸ? ਐ ਹਿੰਡ ਫੜ ਲੈਨੇ ਤੂੰ ਤਾਂ ਹਰੇਕ ਗੱਲ ਦੀ।
ਹਾਂਜੀ
ਉਹ ਦੁਕਾਨ ਤੋਂ ਥੋੜੀ ਚੱਕ ਕੇ ਲਿਆਉਣਾ ਮੁੰਡਾ ਇਸ ਕਿਸੇ ਦਾ।
ਨਿਗਾਹ ਮਾਰੋ ਸਾਰੀ ਮੁੰਡਾ ਪਤਾ ਕਿੰਨਾ ਸੋਹਣਾ ਹੋਣਾ ਚਾਹੀਦਾ, ਬਾਹਲੀ ਸੋਹਣਾ ਹੋਣਾ ਚਾਹੀਦਾ, ਕੈਮਰਾਮੈਨ ਹੋਵੇ ਬਾਹਲੀ ਸੋਹਣਾ।
ਲੈ ਮੰਮੀ ਮੈਨੂੰ ਲੱਗਦਾ ਇਹ ਭਾਲੀ ਭੂਲੀ ਬੈਠੀ ਹੈਗੀ। ਨਾ
ਮੈਨੂੰ ਨੀ ਪਤਾ, ਸੋਹਣਾ ਜਿਹਾ ਮੁੰਡਾ ਭਾਲੋ।
ਲੈ
ਹਾਂ ਕਿਉਂ, ਕੀ ਗੱਲ ਹੈ? ਇਹ ਬੜਾ ਕਹਿਤਾ,
ਮੁ- ਮੁੰਡਾ ਐ ਤਾਂ ਹੈ ਨਹੀਂ ਕਿ ਉੱਥੇ ਮੈਂ ਤੁਰੀ ਜਾਊਂਗੀ ਤੇ ਫੜ ਲਿਆਉਂ ਕਿਸੇ ਨੂੰ ਭਾਈ।
ਬਥੇਰੇ ਮੁੰਡੇ, ਨਿਗਾਹ ਮਾਰੋ।
ਕੋਈ ਨੀ ਭਾਲ ਲਾਂਗੇ ਫਿਰ, ਹੁਣ ਘਰੇ ਤਾਂ ਵਗ ਚੱਲ। ਚੱਲ ਤੇਰੇ ਵੀਰੇ ਨੂੰ ਕਹੂੰਗੀ ਫੇਰ ਹੀ
ਮੈਂ ਨੀ ਜਾਣਾ।
ਭੂਆ ਚੱਲ ਵੜ, ਮੰਨ ਲਿਆ ਕਰ ਕਿਸੇ ਦੀ, ਉਧਰੋਂ ਵੀਰਾ ਆ ਜਾਊਗਾ।
ਕਹੂਗਾ। ਤੂੰ ਕਾਹਨੂੰ ਕਹਿਣਾ ਸੀ ਆਏ ਮੇਰੀ ਸੱਸ ਫਲਾਨਾ ਲੈ ਹੁਣ ਬਹਿ ਗਈ,
ਉਹ ਮੈਂ ਤਾਂ ਜੋੜ ਕਰੀ ਜਾਂਦੀ ਸੀ ਮੰਮੀ ਇਹਦੇ ਨਾਲ, ਮੈਨੂੰ ਕੀ ਪਤਾ ਸੀ ਇਹ ਰੁੱਸਿਆ
ਪਹਿਲਾਂ ਤਾਂ ਤੇਰੀ ਮਾਂ ਦੀਆਂ ਸੁਣਦੀ ਸੀ, ਫਿਰ ਤੇਰੀਆਂ ਸੁਣੀਆਂ, ਠੀਕ ਆ ਨਾ?
ਫਿਰ ਕੀ ਹੋ ਗਿਆ?
ਤੁਹਾਡੇ ਨਾਲ ਲੜ ਲੜ ਕੇ ਤਾਂ ਮੈਂ ਅੱਕ ਗਈ। ਹੁਣ ਮੈਨੂੰ ਮੁੰਡਾ ਭਾਲ ਦੋ ਸੋਹਣਾ ਜਿਹਾ, ਸੋਹਣਾ ਜਿਹਾ, ਠੀਕ ਆ ਨਾ?
ਮੈਂ ਤੇਰੀ ਭਰਜਾਈ ਵੀ ਆ, ਫੇਰ ਫੇਰ ਕੀ ਹੈ? ਐ ਨਾ ਕਰਿਆ ਕਰ ਮੇਰਾ ਗੋਲੂ ਮੋਲੂ ਐ ਨਾ।
ਫਿਰ ਮੈਂ ਮੈਨੂੰ ਬੋਲੂ, ਫਿਰ ਮੈਂ ਉਹਦੇ ਨਾਲ ਲੜਿਆ ਕਰੂੰਗੀ। ਤੁਹਾਡੇ ਨਾਲ ਤਾਂ ਲੜ ਲੜ ਕੇ ਅੱਕ
ਲੈ ਦੇਖ ਲੈ, ਲੈ
ਅੱਛਾ
ਗਈ ਮੈਂ।
ਲੜਨ ਵਾਸਤੇ ਭਾਲਦੀ ਆ।
ਲੜਨ ਵਾ- ਲੜਨ ਵਾਸਤੇ ਹੈਂ? ਤੇ ਸਾਡੇ ਨਾਲ ਹੀ ਲੜ ਲਿਆ ਕਰ, ਫਿਰ ਕੀ ਹੈ?
ਹਾਂ ਤੁਹਾਡੇ ਨਾਲ ਨਹੀਂ ਲੜਨਾ ਮੈਂ।
ਹੁਣ ਜੀ ਅੱਕ ਕੇ ਸਾਡੇ ਨਾਲ ਲੜ ਲੈ।
ਹਾਂ ਹੁਣ ਉਹਦੇ ਨਾਲ ਲੜਿਆ ਕਰੋ ਪਿਆਰ ਨਾਲ। ਹਾਂਜੀ ਸੁਣੋ ਜੀ, ਜੇ ਕੋਈ ਚੀਜ਼ ਨਾ ਲਿਆ ਕਰੋ, ਖੜ ਜਾ, ਰੁੜ ਜਾਣੇ, ਚੀਜ਼ ਨਹੀਂ ਲਿਆ ਕੇ ਦਿੰਦਾ ਮੈਨੂੰ।
ਲੈ ਦੱਸ, ਇਹ ਤਾਂ ਮੰਮੀ ਆਪਣੀ ਬੇਇੱਜ਼ਤੀ ਕਰਾਉਣੀ ਆ ਇਹਨੇ, ਹੋਰ ਕੋਈ ਗੱਲ ਨਹੀਂ।
ਦੋ ਦਿਨ ਨਹੀਂ ਰੱਖਣਾ, ਅਗਲਾ ਕਹੂਗਾ ਲੜਾਕਣ ਕਿੱਥੋਂ ਭੇਜਤੀ ਮੈਨੂੰ, ਸਾਨੂੰ ਗਾਲਾਂ ਕੱਢਿਆ ਕਰੂਗਾ ਉਹ।
ਕਿਉਂ? ਅੱਛਾ ਹਲਕ 'ਚ ਡੰਡਾ ਦੇ ਕੇ, ਗੋਡਿਆਂ ਥੱਲੇ ਲੈ ਕੇ, ਗੋਡਿਆਂ ਥੱਲੇ ਲੈ ਕੇ।
ਹਾਂ ਔਰ ਪਿਆਰ ਨਾਲ ਰੱਖਦੇ ਹੁੰਦੇ ਆ, ਘਰ ਵਾਲੇ ਨੂੰ ਪਿਆਰ ਨਾਲ ਰੱਖਦੇ ਹੁੰਦੇ।
ਹਾਂ
ਲੈ ਭੂਆ ਐ ਨਾ ਕਰ, ਮੈਂ ਡੈਡੀ ਆਉਣ ਵਾਲੇ ਆ, ਮੈਂ ਡੈਡੀ ਨਾਲ ਕਰੂੰਗੀ ਗੱਲ, ਆ ਜਾਂਦੇ। ਹੁਣ ਟਾਈਮ ਡੈਡੀ ਦਾ ਹੋਣ ਵਾਲਾ ਹੀ ਆ।
ਕੀ ਕੀ ਹੁਣ ਵਾਲੇ ਟਾਈਮ ਕੀ ਗੱਲ ਕਰੇਂਗੀ ਡੈਡੀ ਨਾਲ?
ਤੇਰੇ ਵਿਆਹ ਦੀ।
ਡੈਡੀ ਨੂੰ ਕਹੂੰਗੀ ਵਿਆਹ ਬਾਰੇ ਤੇਰੇ ਬਾਰੇ ਵੀ ਭੂਆ ਮੰਨੀ ਬੈਠੀ ਆ ਵਿਆਹ ਨੂੰ ਇੰਨੇ ਸਾਲਾਂ ਬਾਅਦ, ਮੰਨੀ ਤਾਂ ਸਹੀ।
ਹੈ ਸੱਚੀ?
ਹੋਰ
ਫੇਰ ਇਸ ਤੋਂ ਅੱਗੇ ਡੈਡੀ ਨਾਲ ਗੱਲ ਕਰਕੇ ਬਸ।
ਫਿਰ ਮੈਂ ਸਹੁਰੀ ਵਗ ਜੂ, ਉੱਥੇ ਵੀ ਭਾਲੂ ਮੁੰਡਾ ਤੇਰੇ ਵਾਸਤੇ।
ਹਾਏ ਨੀ ਸੱਚੀ?
ਆਹੋ ਦੇਖੀ ਕਿਵੇਂ ਚਾ ਚੜਿਆ, ਲੈ ਦੇਖ ਲਾ, ਲੈ ਦੇਖ ਮੰਮੀ।
ਦੇਖ ਕਿੰਨਾ ਚਾਅ ਚੜਿਆ ਹੈ ਤੇਰੇ। ਅਚਾਨਕ ਮੈਨੂੰ ਐਂ ਦੱਸ ਵਿਆਹ ਦੀ ਕੀ ਤੇਰੇ ਦਿਮਾਗ 'ਚ ਵੜ ਗਈ ਗੱਲ?
ਬਸ ਸ਼ੌਂਕ ਹੁੰਦਾ, ਸ਼ੌਂਕ ਜਾਗ ਪਿਆ, ਪਹਿਲਾਂ ਨਹੀਂ ਜਾਗਿਆ ਸੀ।
ਬਸ ਹੁਣ ਲੜਾਈ ਦਾ ਨਵਾਂ ਬੰਦਾ ਚਾਹੀਦਾ ਹੈ ਨਾ। ਹਾਂ,
ਜ਼ਰੂਰੀ ਤਾਂ ਨਹੀਂ ਵੀ ਇਹਦੇ ਨਾਲ ਲੜਨਾ,
ਲੜਨ ਵਾਸਤੇ ਵਿਆਹ ਕਰਾਉਂਦੀ ਫਿਰਦੀ ਆ ਇਹ।
ਹੁਣ ਪਿਆਰ ਨਾਲ ਰੱਖਿਆ ਕਰੀ।
ਪਿਆਰ ਨਾਲ ਵੀ ਰੱਖਿਆ ਕਰੋ, ਲੜਾਈ ਵੀ ਕਰਿਆ ਕਰੂਗੀ।
ਹਾਂ, ਤੇ ਇਹ ਵੀ ਮਾੜੀ ਮੋਟੀ ਸਿਆਣੀ ਬਣ ਜੂਗੀ। ਨਹੀਂ ਮੈਨੂੰ ਤਾਂ ਇੱਥੇ ਤੁਸੀਂ ਦੋਨੇ ਆ ਜਾ ਕਰੋਗੇ ਤੇ ਮੈਂ ਕਿੱਧਰ ਜਾਊਂਗੀ, ਮੇਰਾ ਸੋਚ ਲਿਓ।
ਓਹੋ, ਜੇ ਮੈਂ ਇਹਦਾ ਕਰਾਇਆ, ਇਹ ਮੇਰਾ ਰਿਸ਼ਤਾ ਕਰਾ ਦੂ, ਫਿਰ ਅਸੀਂ ਤੇਰੇ ਕੋਲੇ ਆਉਂਦੀਆਂ ਨਹੀਂ, ਅਸੀਂ ਦੋਨੇ ਹੀ ਦੋਨੇ
ਹਾਂ ਲੈ ਤੂੰ ਬਣ ਜੂ ਵਿਚੋਲਣ।
ਕੋਈ ਨੀ ਭੂਆ, ਮੈਂ ਲੈ ਕੇ ਜਾਊਂਗਾ ਆਪਦੇ ਕੋਲੇ ਤੈਨੂੰ।
ਹੀ। ਹਾਂ।
ਦੇਖ ਮੇਰੀ ਗੱਲ ਸੁਣ, ਭੂਆ ਤਾਂ ਭਤੀਜੀਆਂ ਨੂੰ ਲਿਜਾਂਦੀਆਂ ਹੀ ਆਈਆਂ, ਇਹ ਪਹਿਲੀ ਗੱਲ ਹੋਊਗੀ ਜਿਹੜੀ ਭਤੀਜੀ ਭੂਆ ਦਾ ਰਿਸ਼ਤਾ ਲਿਜਾਊਗੀ, ਹਨਾ?
ਹੂੰ ਹੂੰ ਹਾਂ, ਸਹੀ ਗੱਲ ਹੈ।
ਹਾਂ, ਭਤੀਜੀ ਭੂਆ ਦੀ ਵਿਚੋਲਣ, ਇਹ ਠੀਕ
ਚੱਲ
ਹਾਂ, ਇਹ
ਹੈ।
ਹਾਂ, ਹਨਾ,
ਠੀਕ ਆ, ਠੀਕ ਆ।
ਹਾਂ ਚੱਲ ਫਿਰ ਆ ਜਾ ਹੁਣ, ਫਿਰ ਆ ਜਾ, ਤੇਰਾ ਭਾਈ ਆ ਜਾਊਗਾ, ਆਪਾਂ ਰਾਇ ਕਰਾਂਗੇ, ਫਿਰ ਆਪਾਂ ਸੋਹਣੀਆਂ ਸੋਹਣੀਆਂ ਚੀਜ਼ਾਂ ਤੇਰੇ ਵਾਸਤੇ ਲੈ ਆ।
ਚਲੋ ਫਿਰ ਨਵੀਂ ਜੀ ਗੱਲ ਹੈ। ਜੀ ਤਾਂ ਨਹੀਂ ਕਰਦਾ ਤੇਰੇ ਨਾਲ ਜਾਣ ਨੂੰ ਤਾਂ ਨਹੀਂ ਜੀ ਕਰਦਾ, ਪਰ ਇਹਨੇ ਸਿਆਣੀ ਗੱਲ ਕਰੀ, ਇਹਦੇ ਨਾਲ ਜਾਂਦੀ ਆ। ਚੱਲ
ਚੱਲ ਫਿਰ ਇਹਦੇ ਨਾਲ ਹੀ ਆ ਜਾ।
ਪਿੰਡੋਂ ਭਾਲਾਂਗੇ ਆਪਾਂ ਕੈਮਰਾਮੈਨ, ਕਿਉਂ ਟੈਨਸ਼ਨ ਕਰਦੇ ਆ ਜਾ ਭੂਆ।
ਚੱਲ, ਉਹ ਭਾਲ ਲਾਂਗੇ, ਤੁਸੀਂ ਭਾਲ ਕੇ ਦੇਣਾ, ਨਹੀਂ ਮੈਂ ਆਪਦੀ ਆਪ ਭਾਲ ਲੂੰਗੀ।
ਮੈਂ ਆਪੇ ਭਾਲ ਲਊ ਭੂਆ, ਆ ਜਾ ਆ ਜਾ।
ਹਾਂ
ਉਹ ਕਾਹਲੀ ਕਿੱਡੀ ਹੋ ਰਹੀ ਹੈ,
ਚੱਲ,
ਹਾਂ, ਆ ਜਾ ਆ ਜਾ।
ਸੋਹਣਾ ਜਿਹਾ ਮੁੰਡਾ ਭਾਲ ਕੇ ਤੈਨੂੰ ਤਾਂ।
ਲੈ, ਮੈਨੂੰ ਤਾਂ ਬੂਟ ਵੀ ਨੀ ਪਾਉਣ ਦਿੱਤੇ ਨੀ ਤੁਸੀਂ ਤਾਂ, ਬਾਹਲੀਆਂ ਕਾਹਲੀਆਂ ਨੇ।
ਨੀ ਪਾਲਾ ਭੂਆ,
ਚੱਲ।
ਅੱਗੇ ਵਿਆਹ ਦੇ ਸੈਂਡਲਾਂ ਦੇ ਸੁਪਨੇ ਲੈਣ ਲੱਗ ਗਈ ਹੋਈ।
ਤੈਨੂੰ ਚਾਅ ਹੀ ਤੈਨੂੰ ਚੜਿਆ, ਚਾਅ ਹੀ ਤੈਨੂੰ ਚੜਿਆ।